ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ।
ਭੇਜ ਦੇ, ਭੇਜ ਦੇ, ਮੈਂ ਕਾਕੇ ਨੂੰ ਭੇਜ ਦੇ।
ਸੋ ਪਹਿਲਾਂ ਵੀ ਅਸੀਂ ਤੁਹਾਨੂੰ ਵੀਡੀਓ ਦਿਖਾਉਂਦੇ ਰਹਿੰਦੇ ਆ S K textile Morinda.
ਉੱਪਰ ਰੱਖ ਲਓ ਉੱਪਰ।
ਸੋ ਤੁਹਾਨੂੰ ਐਡਰੈਸ ਦਾ ਤਕਰੀਬਨ ਸਾਰਿਆਂ ਨੂੰ ਪਤਾ ਹੀ ਹੈ, ਜੋ ਮੋਰਿੰਡੇ ਤੋਂ ਲੁਧਿਆਣੇ ਨੂੰ ਰੋਡ ਜਾਂਦੀ ਹੈ, ਰਾਜ ਮਹਿਲ ਪੈਲੇਸ ਦੇ ਬਿਲਕੁਲ ਸਾਹਮਣੇ ਬੂਥਗੜ੍ਹ ਪਿੰਡ ਹੈ। ਇਸ ਬੂਥਗੜ੍ਹ ਦੇ ਵਿੱਚ ਵੱਡੇ ਵੱਡੇ ਬੋਰਡ ਲੱਗੇ ਹੋਏ ਨੇ S K textile ਦੇ। ਤੇ ਆਪਾਂ ਹੁਣ ਗੱਲਬਾਤ ਕਰਦੇ ਹਾਂ ਕਾਲਾ ਵੀਰ ਜੀ ਦੇ ਨਾਲ। ਇਹਨਾਂ ਨੇ ਕਈ ਆਫਰਾਂ ਵੀ ਲਾਈਆਂ ਹੋਈਆਂ। ਕਾਲਾ ਵੀਰ ਜੀ, ਕੀ ਹਾਲ ਹੈ ਜੀ?
ਵਧੀਆ ਵਧੀਆ ਧੀਮਾਨ ਜੀ, ਤੁਸੀਂ ਸੁਣਾਓ।
ਹਾਂਜੀ, ਹੋਰ ਜੀ, ਫਿਰ ਹੁਣ ਦੀਵਾਲੀ ਵੀ ਆ ਰਹੀ ਆ, ਤਿਉਹਾਰ ਚੱਲ ਰਹੇ ਆ।
ਦੀਵਾਲੀ ਆ ਰਹੀ ਹੈ, ਤਿਉਹਾਰ ਸ਼ੁਰੂ ਹੋ ਜਾਣੇ, ਵੱਡੇ ਵੱਡੇ ਕਰਨੇ ਆ ਐਸਕੇ ਵਾਲਿਆਂ ਨੇ ਫਾਇਦੇ ਆਪਣੀ ਭੈਣਾਂ ਦੇ। ਆ ਚੈੱਕ ਕਰਾਓ ਜਿਹੜਾ ਕੰਬਲ ਆ ਜੀ ਮਿਲਣੀ ਵਾਲਾ, ਸਿੰਗਲ ਬੈੱਡ ਦਾ ਕੰਬਲ ਧੀਮਾਨ ਜੀ ਚੈੱਕ ਕਰਾਓ, ਵਿਦ ਬੈਗ ਦੇ ਨਾਲ ਪੈਕ ਕਰਕੇ ਦੇਣਾ ਜੀ ਇੱਕ ਸੌ ਪਚਾਨਵੇਂ ਰੁਪਏ ਦਾ ਕੰਬਲ।
ਹਾਂਜੀ ਹਾਂਜੀ, ਅੱਛਾ ਜੀ, ਇੱਕ ਸੌ ਪਚਾਨਵੇਂ ਦਾ ਬਾਜ਼ਾਰ ਚ ਕਿੰਨੇ ਕੁ ਦਾ ਹੋਊਗਾ?
ਬਾਜ਼ਾਰ ਜੇ ਸਾਢੇ ਤਿੰਨ ਸੌ ਰੇਟ ਹੋਊਗਾ ਤਾਂ ਇੱਕ ਸੌ ਪਚਾਨਵੇਂ ਦੇ ਪੈਸੇ ਲੈਣੇ ਆਪਾਂ ਨੇ। ਹਲੋ ਇਦਾਂ ਦੀ ਪੈਕਿੰਗ ਦੇ ਨਾਲ ਰੇਟ ਇੱਕ ਸੌ ਪਚਾਨਵੇਂ।
ਅੱਛਾ ਜੀ,
ਕਲਰ ਚਾਰਟ ਚੈੱਕ ਕਰੀ ਚਲੋ ਜੀ ਸਾਹਮਣੇ ਹਲੋ ਪੈਕਿੰਗ ਨਾਲ ਵਿਦ ਬੈਗ ਸਿਰਫ ਇੱਕ ਸੌ ਪਚਾਨਵੇਂ।
ਲਿਫਾਫਾ ਨਾਲ ਹੈ ਪੈਕਿੰਗ ਵਾਲਾ ਜੀ। ਹਾਂਜੀ,
ਕਲਰ ਜਿੰਨੇ ਮਰਜ਼ੀ, ਰੰਗ ਜਿਹੜੇ ਮਰਜ਼ੀ ਲੈ ਜਾਓ।
ਅੱਛਾ ਜੀ
ਇੱਕ ਸੌ ਪਚਾਨਵੇਂ ਦਾ ਕੰਬਲ ਸਿੰਗਲ ਬੈੱਡ ਦਾ ਵਿਦ ਬੈਗ ਦੇ ਨਾਲ।
ਜੀ, ਡਬਲ ਵਾਲਾ ਵੀ ਹੋਣਾ।
ਆ ਚੈੱਕ ਕਰਾਓ ਜੀ, ਡਬਲ ਬੈੱਡ ਦਾ ਕੰਬਲ ਆ, ਕਰੋ ਚੈੱਕ ਜੀ। ਹਲੋ
ਅੱਛਾ ਜੀ,
ਡਬਲ ਬੈੱਡ ਦਾ ਕੰਬਲ ਬਾਜ਼ਾਰ ਵਿਕਦਾ ਸਾਢੇ ਸੱਤ ਸੌ ਅੱਠ ਸੌ ਰੁਪਏ ਦਾ, ਇਹ ਤੋਂ ਹਾਂਜੀ ਲਾ ਕੇ ਦੇਣਾ ਤਿੰਨ ਸੌ ਪਚਾਨਵੇਂ ਰੁਪਏ ਦਾ।
ਹਾਂਜੀ, ਤਿੰਨ ਸੌ ਪਚਾਨਵੇਂ ਦਾ, ਸਾਢੇ ਸੱਤ ਸੌ ਵਾਲਾ।
ਤਿੰਨ ਸੌ ਸਾਢੇ ਸੱਤ ਸੌ ਮਾਰਕੀਟ ਰੇਟ ਆਊਗਾ ਤਾਂ ਲਓਗੇ ਤਿੰਨ ਸੌ ਪਚਾਨਵੇਂ ਦੇ ਪੈਸੇ। ਕਲਰ ਦੇਖੋ ਜੀ ਕਿੰਨੇ ਸੋਹਣੇ ਸੋਹਣੇ ਰੰਗ ਆ, ਆ ਚੈੱਕ ਕਰਾਓ।
ਬੱਲੇ, ਹਾਂ, ਬੜੇ ਪਿਆਰੇ ਪਿਆਰੇ ਆ।
ਪੂਰੀ ਲੈਂਥ ਡਬਲ ਬੈੱਡ ਦਾ ਕੰਬਲ ਬਾਜ਼ਾਰ ਸਾਢੇ ਸੱਤ ਸੌ ਅੱਠ ਸੌ, ਐਸਕੇ ਦਾ ਰੇਟ ਸਿਰਫ ਤਿੰਨ ਸੌ ਪਚਾਨਵੇਂ।
ਹਾਂਜੀ ਜੀ,
ਕਲਰ ਚਾਰਟ ਜਿਹੜੇ ਮਰਜ਼ੀ ਲੈ ਲਓ, ਪੰਦਰਾਂ ਤੋਂ ਵੀਹ ਮਿਲਨੇ ਆ ਰੰਗ, ਸਿਰਫ ਤਿੰਨ ਸੌ ਪਚਾਨਵੇਂ ਰੁਪਏ ਦੀ ਰੇਂਜ ਚਾਲੂ ਜੀ।
ਤਿੰਨ ਸੌ ਪਚਾਨਵੇਂ ਰੁਪਏ ਜੀ, ਤਿੰਨ ਸੌ ਪਚਾਨਵੇਂ।
ਜਿੰਨੀ ਮਰਜ਼ੀ ਕੁਆਂਟੀਟੀ ਲੈ ਜਾਓ, ਜਿੰਨੇ ਪਾਰਸਲਾਂ ਦੇ ਪਾਰਸਲ ਬੰਦ ਲੈ ਜਾਓ। ਚੈੱਕ ਕਰਾਓ ਜੀ, ਇਹ ਸਾਰੇ ਹੀ ਕੰਬਲਾਂ ਦੇ ਪਾਰਸਲ ਆਏ ਪਏ ਆ। ਦੇਖੋ ਜੀ ਇੱਧਰ ਆ ਲਓ,
ਢੇਰਾਂ ਦੇ ਢੇਰ ਲੱਗੇ ਪਏ ਆ ਜੀ।
ਢੇਰਾਂ ਦੇ ਢੇਰ ਲੱਗੇ ਪਏ ਆ। ਇੱਧਰ ਆ ਡੋਗਰ ਪੁੱਤ, ਆ ਲਓ ਜੀ, ਪੂਰੇ ਪਾਰਸਲਾਂ ਦੇ ਪਾਰਸਲ, ਜਿਹੜਾ ਮਰਜ਼ੀ ਲੈ ਲਓ ਜੀ। ਆ ਲਓ, ਕੋਈ ਐ ਨਹੀਂ ਵੀ ਵੀਡੀਓ ਪਾਤੀ ਉਸ ਤੋਂ ਬਾਅਦ ਕਹਿਣਾ ਵੀ ਸਟਾਕ ਹੋ ਗਿਆ ਖਤਮ, ਨਾ ਇਦਾਂ ਦੀ ਕੋਈ ਗੱਲ ਨਹੀਂ। ਆ ਲਓ ਡਬਲ ਬੈੱਡ ਦਾ ਕੰਬਲ ਤਿੰਨ ਸੌ ਪਚਾਨਵੇਂ ਦੀ ਰੇਂਜ 'ਚ, ਜਿੰਨੀ ਮਰਜ਼ੀ ਕੁਆਂਟੀਟੀ ਤੋਂ ਆਂਜੀ ਚੈੱਕ ਕਰਾਓ ਇੱਕ ਵਾਰ, ਪਿੱਛੇ ਤੱਕ ਪਾਰਸਲੇ ਪਾਰਸਲ ਲੱਗੇ ਪਏ ਖੜਾ ਹੋਏ ਪੁੱਤ।
ਹਾਂ, ਤੇ ਲਓ ਜੀ, ਬੱਲੇ ਬੱਲੇ, ਬਹੁਤ ਕੁਆਂਟੀਟੀ ਪਈ ਹੈ ਜੀ ਤੁਹਾਡੇ ਕੋਲ ਤਾਂ ਇਹ।
ਆ ਚੈੱਕ ਕਰਾਓ ਵੀ ਕੁਆਂਟੀਟੀ ਵੱਲੋਂ ਕੋਈ ਕਮੀ ਨਹੀਂ ਵੀ ਆਏ ਬਾਅਦ ਚੋਂ ਕਸਟਮਰਾਂ ਦਾ ਵੀ ਸਟਾਕ ਖਤਮ ਹੋ ਗਿਆ, ਇਦਾਂ ਦਾ ਕੋਈ ਦਿੱਕਤ ਨਹੀਂ।
ਹਾਂਜੀ, ਹਾਂ
ਆ ਚੈੱਕ ਕਰਾਓ ਪਾਰਸਲਾਂ ਦੇ ਪਾਰਸਲ ਫੁੱਲ ਵੱਡਾ ਫੁੱਲ ਆਈ ਪਈ ਆ ਕੁਆਂਟੀਟੀ।
ਜੀ ਜੀ, ਹਾਂਜੀ
ਭਾਵੇਂ ਕੰਬਲ ਲੈਣੇ ਆ, ਭਾਵੇਂ ਲੈਣੇ ਤੁਸੀਂ ਲਹਿੰਗੇ, ਭਾਵੇਂ ਕੁੜਤੇ ਪਜਾਮੇ, ਭਾਵੇਂ ਲੈਣੀਆਂ ਪੱਗਾਂ।
ਹਾਂਜੀ ਹਾਂਜੀ
ਬਾਜ਼ਾਰ ਹੋਊਗਾ ਸੱਠ ਪੈਂਹਠ ਰੁਪਏ ਮੀਟਰ ਪੱਗ ਦਾ ਰੇਟ, ਛੇ ਮਹੀਨੇ ਦੀ ਗਾਰੰਟੀ, ਪੱਗ ਲਾ ਕੇ ਦੇਣੀ ਆ ਉਨਤਾਲੀ ਰੁਪਏ ਮੀਟਰ,
ਹਾਂਜੀ, ਤੁਹਾਡੇ ਕੋਲ ਉਨਤਾਲੀ ਰੁਪਏ ਮੀਟਰ, ਰੰਗ ਦੀ ਗਾਰੰਟੀ।
ਛੇ ਮਹੀਨੇ ਦੀ ਗਾਰੰਟੀ ਆ ਰੰਗ ਦੀ, ਡੱਬ ਪੈ ਕੇ ਪੱਗ ਵਾਪਸ। ਨੀਲਾ ਘੋੜਾ ਲੈਣਾ ਜੀ ਬਾਜ਼ਾਰ ਵੀ ਦਾ ਪਝੱਤਰ ਰੁਪਏ ਅੱਸੀ ਰੁਪਏ ਮੀਟਰ, ਉਹ ਲਾ ਕੇ ਦੇਣਾ ਪੰਤਾਲੀ ਰੁਪਏ।
ਹਾਂਜੀ,
ਪੈਂਟ ਸ਼ਰਟ ਪੈਕਿੰਗ ਵਾਲੀ ਪਚਾਸੀ ਰੁਪਏ ਸਟਾਰਟ ਹੋ ਜਾਂਦੀ ਹੈ ਜੀ।
ਅੱਛਾ ਜੀ, ਹਾਂਜੀ, ਅੱਛਾ ਜੀ,
ਚੈੱਕ ਕਰਾਓ ਜੀ, ਇਹ ਵੀ ਸਿੰਗਲ ਬੈੱਡ ਦਾ ਕੰਬਲ ਆ, ਕਿਸੇ ਨੇ ਵਧੀਆ ਲੈਣਾ ਨਾ, ਜਿਵੇਂ ਬਾਜ਼ਾਰ ਛੇ ਸੌ ਸਾਢੇ ਛੇ ਸੌ ਸੇਲ ਹੁੰਦਾ ਹੈ, ਇਦਾਂ ਦਾ ਵਿਦ ਮਿਲਣਾ ਜੀ ਬੈਗ ਦੇ ਨਾਲ ਸਾਢੇ ਤਿੰਨ ਸੌ ਰੁਪਏ ਦਾ ਕੰਬਲ, ਸਾਢੇ ਤਿੰਨ ਸੌ ਦੀ ਰੇਂਜ 'ਚ।
ਅੱਛਾ ਜੀ,
ਕਲਰ ਚਾਰਟ ਮਿਲਣਗੇ ਅਲੱਗ-ਅਲੱਗ ਆ। ਦੇਖੋ, ਜਿਹੜਾ ਮਰਜ਼ੀ ਡਿਜ਼ਾਈਨ ਲੈ ਜਾਓ, ਕਲਰ ਚਾਰਟ ਸਾਰੇ ਡਿਜੀਟਲ ਦੇ ਵਿੱਚ।
ਇਹ ਕੱਪੜੇ ਦੀ ਪੂਰੀ ਗਾਰੰਟੀ ਹੈ ਜੀ?
ਪੂਰੀ ਗਾਰੰਟੀ ਆ। ਲਓ ਧੀਮਾਨ ਜੀ, ਉਸ ਤੇ ਵਧੀਆ ਲੈਣਾ ਹੈ।
ਹਾਂਜੀ।
ਇਹ ਵੀ ਸਿੰਗਲ ਬੈੱਡ ਦਾ ਕੰਬਲ ਹੈ ਜੀ, ਵਿਦ ਬੈਗ ਦੇ ਨਾਲ, ਸਾਢੇ ਚਾਰ ਸੌ ਰੁਪਏ ਦੀ ਰੇਂਜ 'ਚ ਜੀ। ਆ ਲਓ।
ਜੀ, ਰੰਗ ਜਿੰਨੇ ਮਰਜ਼ੀ।
ਜਿੰਨੇ ਮਰਜ਼ੀ ਰੰਗ, ਜਿੰਨੀ ਮਰਜ਼ੀ ਕੁਆਂਟੀਟੀ ਲੈ ਜਾਓ, ਫੁੱਲ ਬਟਾ ਫੁੱਲ ਵੈਰਾਈਟੀ ਮਿਲੇਗੀ।
ਜੀ।
ਆ ਚੈੱਕ ਕਰਾਓ ਜੀ, ਪੱਗਾਂ ਲੈਣੀਆਂ ਗਾਰੰਟੀ ਵਾਲੀ ਕੈਮੀਕਲ, ਉਨਤਾਲੀ ਰੁਪਏ ਮੀਟਰ ਜੀ। ਆ ਦੇਖੋ, ਸਾਰੇ ਕਲਰ ਲੱਗੇ ਹੋਏ ਪੱਗਾਂ ਦੇ, ਜਿਹੜਾ ਮਰਜ਼ੀ ਲੈ ਲਓ ਰੰਗ। ਆ ਲਓ, ਆ ਬ੍ਰਾਂਡ ਆ ਜੀ ਨੀਲਾ ਘੋੜਾ, ਬਾਜ਼ਾਰ ਵਿਕਦੇ ਤੋਂ ਬਾਅਦ ਜੀ ਪਚੱਤਰ ਰੁਪਏ, ਅੱਸੀ ਰੁਪਏ, ਪਚਾਸੀ ਰੁਪਏ ਮੀਟਰ।
ਹਾਂ ਹਾਂਜੀ।
ਛੇ ਮਹੀਨੇ ਦੀ ਗਾਰੰਟੀ ਆ ਪੱਗ ਦੀ। ਪੱਗ 'ਚ ਪੈ ਗਿਆ ਡੱਬ, ਪੱਗ ਵਾਪਸ, ਰੇਟ ਲਾ ਕੇ ਦੇਣੀ ਆ ਪੰਤਾਲੀ ਰੁਪਏ ਮੀਟਰ।
ਅੱਗੇ ਇੱਥੇ ਹੀ ਸੜ ਜਾਓ, ਪੈਸੇ ਲੈ ਜਾਓ।
ਮੈਂ ਕਿਹਾ ਇੱਥੇ ਪੱਗ, ਮੈਂ ਕਿਹਾ ਪੱਗ ਇੱਥੇ ਰੱਖ ਜੋ, ਨਵੀਂ ਕਟਾ ਕੇ ਲੈ ਕੇ ਜਾਓ ਜੀ। ਛੇ ਮਹੀਨੇ 'ਚ ਡੱਬ ਪੈ ਗਏ ਵਾਪਸੀ, ਪੂਰੀ ਗਾਰੰਟੀ ਦੇ ਨਾਲ।
ਅੱਛਾ ਜੀ। ਹਾਂਜੀ।
ਭਾਵੇਂ ਤੁਸੀਂ ਲੈਣੇ ਆ ਕੁੜਤੇ ਪਜਾਮੇ ਜੀ, ਆ ਲਓ, ਆ ਚੈੱਕ ਕਰਾਓ ਜੀ ਕੁੜਤਾ ਪਜਾਮਾ, ਬੰਬੇ ਦੀ ਕੁਆਲਿਟੀ ਆ ਜੀ, ਬਾਜ਼ਾਰ ਵਿਕਦਾ ਪੰਜ ਸੌ ਰੁਪਏ ਦਾ,
ਫਿਰ ਹਾਂ, ਲਓ ਜੀ, ਵੀਰਾਂ ਦਾ ਵੀ ਫਾਇਦਾ।
ਇੱਕ ਨਾ ਇੱਕ ਫ੍ਰੀ ਜੀ। ਢਾਈ ਸੌ ਰੁਪਏ ਦਾ ਕੁੜਤਾ ਪਜਾਮਾ ਜੀ, ਢਾਈ ਸੌ ਦਾ ਜੇ ਕੁੜਤਾ ਪਜਾਮਾ ਪੂਰਾ ਪੰਜ ਮੀਟਰ ਫ੍ਰੀ ਕਰਤਾ ਜੀ।
ਢਾਈ ਸੌ ਦਾ ਕੁੜਤਾ ਪਜਾਮਾ ਇੱਕ ਨਾਲ ਇੱਕ ਫ੍ਰੀ ਮਿਲੂਗਾ
ਪੰਜ ਸੌ ਦੇ ਦੋ ਸਿੰਗਲ, ਢਾਈ ਸੌ ਦਾ। ਜੇ ਕੁੜਤੇ ਪਜਾਮੇ ਤੇ ਆ ਗਈ ਬੁਰ ਤਾਂ ਬਦਲ ਕੇ ਨਵਾਂ ਦਊਂਗਾ, ਇਹ ਵੀ ਗਾਰੰਟੀ ਆ।
ਜੀ, ਇਹ ਵੀ ਗਾਰੰਟੀ ਹੈ।
ਆ ਚੈੱਕ ਕਰਾਓ, ਸਾਰੇ ਕਲਰ ਇਹ ਵਿੱਚ ਆ, ਜਿੰਨੀ ਮਰਜ਼ੀ ਲੈ ਲਓ ਕੁਆਂਟੀਟੀ। ਆ ਲਓ, ਆ ਲਓ, ਭਾਵੇਂ ਤੁਸੀਂ ਲੈਣਾ, ਆ ਲਓ, ਇਹ ਵੀ ਕੁੜਤਾ ਮੈਂ ਬਣਾਓ ਵਾਈਟ, ਢਾਈ ਸੌ ਰੁਪਏ ਦੀ ਰੇਂਜ ਚ। ਆ ਚੈੱਕ ਕਰਾਓ ਵੀ ਸਾਰੀ ਸੀਤਾ ਸਲਾਇਆ ਜੀ, ਕੋਈ ਵੀ ਜੇ ਬੁਰ ਵਗੈਰਾ ਆ ਗਈ ਤਾਂ ਵਾਪਸੀ।
ਇਹ ਸੀਤਾ ਸਲਾਇਆ ਵਾਪਸ ਹੋ ਜਾਊਗਾ ਜੀ। ਜੀ
ਤੁਸੀਂ ਸਾਰੀ ਵੈਰਾਈਟੀ ਇੱਕੋ ਛੱਤ ਥੱਲੇ ਮਿਲ ਜਾਣੀ, ਭਾਵੇਂ ਤੁਸੀਂ ਰੈਡੀਮੇਡ ਸੂਟ ਲੈਣੇ ਆ, ਭਾਵੇਂ ਪੈਂਟ ਸ਼ਰਟਾਂ ਲੈਣੀਆਂ, ਭਾਵੇਂ ਪੱਗਾਂ ਲੈਣੀਆਂ, ਭਾਵੇਂ ਰੈਡੀਮੇਡ ਸੂਟ ਉਹ ਤੇ ਭਾਵੇਂ ਲਹਿੰਗੇ ਲੈਣੇ ਆ, ਬਹੁਤ ਫਾਇਦੇ ਨਾਲ।
ਜੀ ਸੂਟ ਲੈਣੇ ਆ,
ਜਿਵੇਂ ਬਾਜ਼ਾਰ ਦੇ ਵਿੱਚ ਪੰਜ ਪੰਜ ਛੇ ਛੇ ਹਜ਼ਾਰ ਰੁਪਏ ਲਹਿੰਗੇ ਦਾ ਰੈਂਟ ਚੱਲਦਾ ਨਾ, ਆਪਾਂ ਨੇ ਚੌਦਾਂ ਸੌ ਪੰਦਰਾਂ ਸੌ ਚ ਲਹਿੰਗਾ ਤੁਹਾਨੂੰ ਦੇ ਦੇਣਾ ਆਪਾਂ ਨੇ ਨਵਾਂ ਲਹਿੰਗਾ ਵੀ।
ਰੈਂਟੇ ਚੱਲਦਾ ਜੀ। ਲੈ, ਜਿੰਨਾ ਰੈਂਟ ਆ ਉਹਨੇ ਤਾਂ ਕਈ ਲੈ ਲਓ ਫਿਰ
ਬਹੁਤ ਵੈਰਾਈਟੀ ਆ, ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣੀ ਆ। ਮਾਰਕੀਟ ਨੂੰ ਅੱਧੇ ਰੇਟਾਂ ਤੇ ਮਿਲਣੀ ਆ। ਬਜਾਜੀ ਆਣਾ ਕਿੱਥੇ ਆ?
ਜੀ।
S K textile Morinda, main Ludhiana highway, opposite Rajmahal palace.
ਇੱਥੇ textile ਜਿਹੜੇ ਲਹਿੰਗੇ ਦੱਸ ਰਹੇ ਹੋ ਇਹੀ ਹੈ?
ਸਰ ਲਹਿੰਗਿਆਂ ਦੀ ਵੈਰਾਈਟੀ ਬਹੁਤ ਆ, ਚੌਦਾਂ ਪੰਦਰਾਂ ਸੌ ਸਟਾਰਟ ਹੋ ਜਾਂਦਾ।
ਹਾਂਜੀ
ਜਿਵੇਂ ਦੇਖੋ ਭਾਰੀ ਲਹਿੰਗੇ ਆ, ਇਹਨਾਂ ਦਾ ਮੈਂ ਕਿਹਾ ਜੀ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਰੁਪਏ ਰੈਂਟ ਆ ਬਾਜ਼ਾਰ ਦੇ ਵਿੱਚ।
ਹਾਂਜੀ,
ਦਵਾਨ ਜੀ ਆਪਾਂ ਨੇ ਕਿੰਨੇ ਦਾ ਲਹਿੰਗਾ ਲਾ ਕੇ ਦੇਣਾ?
ਹੈਗਾ ਜੀ, ਹੈਗਾ।
ਅਠੱਤਰ ਸੌ ਪੰਜਾਹ ਰੁਪਏ ਦਾ, ਅਠੱਤਰ।
ਉਹਨੇ ਦਾ ਲਹਿੰਗਾ ਆ ਗਿਆ।
ਹਾਂਜੀ, ਆ ਚੈੱਕ ਕਰਾਓ ਰੈਡੀਮੇਡ ਡਰੈਸਾਂ, ਸੂਟ ਰੈਡੀਮੇਡ ਆ ਲਓ, ਵਿਸਕੋਸ ਔਰਗੰਜਾ ਦੇ ਉੱਤੇ ਪੰਦਰਾਂ ਸੌ ਪਚਾਨਵੇਂ ਰੁਪਏ।
ਹਾਂਜੀ
ਚੈੱਕ ਕਰਾਓ ਜੀ ਕੰਮ ਕਿੰਨਾ ਵਰਕ ਵਧੀਆ ਹੋਇਆ ਪਿਆ, ਪਲੱਸ ਬਾਟਮ ਦੇ ਕੰਮ ਸਟਿਚ ਆ ਲਓ। ਆਹ ਸਾਰੇ ਰੈਡੀਮੇਡ ਦੇ ਵਿੱਚ ਡਿਜ਼ਾਈਨਿੰਗ ਮਿਲ ਜਾਣੀ ਵੀ ਸਾਰੀ ਵੈਰਾਈਟੀ ਇੱਕੋ ਛੱਤ ਥੱਲੇ। ਸਤਾਰਾਂ ਪਚਾਨਵੇਂ ਫਿਕਸ ਰੇਟ ਆ, ਰੇਟ ਬਾਜੀ ਕਰਨ ਦੀ ਕੋਈ ਲੋੜ ਨਹੀਂ।
ਹਾਂਜੀ।
ਪੰਦਰਾਂ ਪੱਚੀ ਚੈੱਕ ਕਰਾਓ। ਆ ਲਓ ਜੀ ਸੋਲਾਂ ਸੌ ਪਚਾਨਵੇਂ ਰੁਪਏ ਦੀ ਰੇਂਜ ਚ ਦੁਪੱਟੇ ਸਾਰੇ ਵਿਸਕੋਸ ਔਰਗੰਜਾ ਦੇ। ਆ ਲਓ, ਸਾਰਾ ਚਿਕਨ ਕਾਰੀਗਰ ਦਾ ਕੰਮ ਹੋਇਆ ਪਿਆ, ਦੋ ਹਜ਼ਾਰ ਰੁਪਏ ਦੀ ਰੇਂਜ ਚ ਪਿਓਰ ਟੈਬੀ ਸਿਲਕ ਦੇ ਡਿਜੀਟਲ ਦੁਪੱਟੇ। ਆ ਲਓ ਵੀ ਨੈਕ ਵਾਲੀ ਡਿਜ਼ਾਈਨਿੰਗ ਪਿਓਰ ਨੈਚੁਰਲ ਕਰੇਪ ਦੇ ਉੱਤੇ, ਰੇਟ ਸਤਾਰਾਂ ਸੌ ਅੱਸੀ ਰੁਪਏ। ਅੱਗੇ ਦੇਖੋ ਜੀ ਅਠਾਰਾਂ ਸੌ ਪੰਜਾਹ ਰੁਪਏ ਦੀ ਰੇਂਜ ਚ ਵੀ ਬਹੁਤ ਵੈਰਾਈਟੀ ਆ। ਆ ਦੇਖੋ ਜੀ ਵਧੀਆ ਲਹਿੰਗੇ ਆ, ਚੈੱਕ ਕਰਾਓ ਜੀ। ਆ ਲਓ ਆਹ ਦੇਖੋ ਜੀ, ਦੁਪੱਟੇ ਕਿੰਨੇ ਸੋਹਣੇ ਇਹਨਾਂ ਦੇ, ਪ੍ਰੋਪਰ ਬਹੁਤ ਫੈਂਸੀ ਦੁਪੱਟੇ ਆ, ਚੈੱਕ ਕਰਾਓ। ਸਾਰਾ ਵੈਲਵਟ ਦੇ ਵਿੱਚ ਰਹੇਗਾ lehnga, ਜਿਨ੍ਹਾਂ ਦਾ ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਏ ਰੈਂਟ ਚੱਲਦਾ ਜੀ, ਤੁਹਾਨੂੰ lehnga ਲਾ ਕੇ ਦੇ ਦੇਣਾ ਚੌਦਾਂ ਹਜ਼ਾਰ ਅੱਠ ਸੌ ਪੰਜਾਹ ਰੁਪਏ ਦਾ।
ਜੀ।
ਨਿਊ ਪੀਸ ਹੈ ਤੁਹਾਡਾ ਹੋ ਜਾਣਾ ਚੌਦਾਂ ਹਜ਼ਾਰ ਅੱਠ ਸੌ ਪੰਜਾਹ ਦੇ ਵੀ ਰੈਂਟ ਦੇਣ ਦੀ ਲੋੜ ਨਹੀਂ ਹੈਗੀ।
ਤੇ ਲਓ ਜੀ, ਹੁਣ ਯਾਦ ਰੱਖੋ, ਵਿਆਹ ਸ਼ਾਦੀਆਂ ਆ ਰਹੀਆਂ ਨੇ ਤੇ ਇਹ ਲਹਿੰਗੇ ਤੁਸੀਂ ਕਿੱਥੋਂ ਲੈ ਕੇ ਜਾਣੇ ਆ? S K textile morinda ਤੋਂ।
ਆ ਚੈੱਕ ਕਰਾਓ ਜੀ ਅੱਗੇ, ਜਿਵੇਂ ਪਤਾ ਵੀ ਅੱਗੇ ਹੁਣ ਸਰਦੀਆਂ ਦਾ ਮੌਸਮ ਸਟਾਰਟ ਹੋ ਜਾਣਾ। ਆ ਲਓ ਜੀ ਕਟਰਾਈ ਦਾ ਸੂਟ, ਡੇਢ ਮੀਟਰ ਪਣੇ ਦੀ ਰਹੇਗੀ ਬਾਟਮ ਤੇ ਡਿਜੀਟਲ ਰਹੇਗੀ ਇਹਦੇ ਨਾਲ ਸ਼ਰਟ। ਭਲਵਾਨ ਜੀ, ਬਾਜ਼ਾਰ ਵਿਕਦਾ ਸਾਢੇ ਚਾਰ ਸੌ ਰੁਪਏ ਦਾ ਸੂਟ ਸਿੰਗਲ।
ਤੁਸੀਂ ਕਿੰਨੇ ਦਾ? ਹਾਂਜੀ।
ਆਪਾਂ ਨੇ ਦੀਵਾਲੀ ਕਰਕੇ ਵੱਡੀਆਂ ਵੱਡੀਆਂ ਆਫਰਾਂ ਲਾਤੀਆਂ, ਇਕੱਤੀ ਕੱਢਣੇ ਆ ਨਾਮ, ਪਹਿਲਾ ਨਾਮ ਸਕੂਟਰੀ।
ਹਾਂਜੀ।
ਸਾਢੇ ਚਾਰ ਸੌ ਵਾਲਾ ਸੂਟ ਇੱਕ ਨਾ ਇੱਕ ਕਰਤਾ ਫ੍ਰੀ ਵੀ ਦੋ ਸੌ ਪੱਚੀ ਰੁਪਏ ਦਾ ਸੂਟ ਭਲਵਾਨ ਜੀ ਸਿੰਗਲ।
ਸਾਢੇ ਚਾਰ ਇੱਕ। ਹਾਂਜੀ।
ਆ ਚੈੱਕ ਕਰਾਓ ਜੀ, ਕਿੰਨੇ ਸੋਹਣੇ ਸੋਹਣੇ ਕਲਰ ਆ ਸਾਰੇ ਡਿਜੀਟਲ ਦੇ ਵਿੱਚ। ਸਾਢੇ ਚਾਰ ਸੌ ਵਾਲਾ ਸੂਟ ਇੱਕ ਨਾ ਇੱਕ ਫ੍ਰੀ।
ਇਹ ਸਰਦੀਆਂ ਲਈ ਬਹੁਤ ਵਧੀਆ ਜੀ।
ਸਰਦੀਆਂ ਦੀ ਡਿਜ਼ਾਈਨਿੰਗ ਆ ਜੀ, ਦੋ ਸੌ ਪੱਚੀ ਰੁਪਏ ਦਾ ਕਦੇ ਨਹੀਂ ਮਿਲਣਾ, ਇੱਕੋ ਜਗ੍ਹਾ ਮਿਲਣਾ S K textile morinda ਦੇ ਉੱਤੇ। ਚੈੱਕ ਕਰਾਓ, ਬਹੁਤ ਵੈਰਾਈਟੀ ਅੱਗੇ ਆ।
ਜੀ।
ਦੇਖੋ ਜੀ, ਆ ਲਓ, ਆ ਜਿਵੇਂ ਸੋਲੋ ਪੀਸ ਆ ਜੀ, ਫੋਟੋ ਵਾਲੇ ਆ ਲਓ, ਬੁਟੀਕਾਂ ਵਾਲੇ ਪੀਸ ਆ ਲਓ। ਬਾਜ਼ਾਰ ਸੂਟ ਵਿਕਦਾ ਜੀ ਸਾਢੇ ਛੇ ਸੌ ਰੁਪਏ ਦਾ, ਕੋਈ ਪਤਾ। ਆ ਲਓ, ਡਿਜ਼ਾਈਨ ਘੱਟੋ ਘੱਟ ਸੌ ਤੇ ਡੇਢ ਸੌ ਡਿਜ਼ਾਈਨ ਦਊਂਗਾ ਜੀ। ਆ ਲਓ, ਪੂਰੇ ਫਰੰਟ ਦੇ ਉੱਤੇ ਵਰਕ ਚੈੱਕ ਕਰਾਓ, ਬਾਜੂ ਦੇ ਨਾਲ ਵਰਕ ਰਹਿਣੇ ਆ, ਦੁਪੱਟੇ ਮਿਲਣੇ ਆ ਪਿਓਰ ਮਸਲੀਨ ਦੇ। ਆ ਚੈੱਕ ਕਰਾਓ ਜੀ, ਮਾਰਕੀਟ ਰੇਟ ਸਾਢੇ ਛੇ ਸੌ ਸੱਤ ਸੌ ਰੁਪਏ। ਆ ਲਓ, ਆ ਚੈੱਕ ਕਰਾਓ ਜੀ, ਪਿਓਰ ਮਸਲੀਨ, ਪੂਰੇ ਫਰੰਟ ਤੇ ਵਰਕ, ਨਾਲ ਰਹਿਣੇ ਆ ਬਾਜੂ ਵਰਕ, ਦੁਪੱਟੇ ਮਿਲਣੇ ਆ ਪਿਓਰ ਮਸਲੀਨ ਦੇ। ਰੇਟ ਕੀ ਕਰਤਾ ਜੀ? ਤਿੰਨ ਸੌ ਨੜਿੰਨਵੇਂ ਰੁਪਏ ਦਾ ਸੂਟ।
ਤਿੰਨ ਸੌ ਨੜਿਨਵੇਂ ਦਾ।
ਤਿੰਨ ਸੌ ਨੜਿੰਨਵੇਂ ਰੁਪਏ ਦੀ ਰੇਂਜ ਚ ਸੂਟ, ਡਿਜ਼ਾਈਨ ਘੱਟੋ ਘੱਟ ਸੌ ਤੇ ਡੇਢ ਸੌ ਮਿਲੂਗਾ ਡਿਜ਼ਾਈਨ, ਕਲਰ ਤੇ ਡਿਜ਼ਾਈਨ ਘੱਟੋ ਘੱਟ। ਆ ਲਓ, ਇਹ ਸਾਰੀ ਡਿਜ਼ਾਈਨਿੰਗ ਸਿਰਫ ਤਿੰਨ ਸੌ ਨੜਿੰਨਵੇਂ, ਸਭ ਬਾਜੂ ਵਰਕ ਦੇ ਨਾਲ ਆ ਜੀ। ਆ ਲਓ, ਮਾਡਲ ਵਾਲੇ ਪੀਸ ਆ ਲਓ, ਆ ਕਰਾਓ ਚੈੱਕ, ਪੂਰੇ ਫਰੰਟ ਤੇ ਵਰਕ, ਬੁਟੀਕ ਵਾਲੇ ਪੀਸ, ਪਿਓਰ ਮਸਲੀਨ ਨਾ ਹੋਈ ਤਾਂ ਲੱਖ ਰੁਪਿਆ ਨਾਮਕ ਵਾਲੇ ਵੱਲੋਂ। ਚੈੱਕ ਕਰਾਓ, ਬਾਜੂ ਤੇ ਵਰਕ, ਦੁਪੱਟੇ ਚੈੱਕ ਕਰਾਓ ਜੀ ਮਸਲੀਨ ਦੇ। ਖਾਲੀ ਦੁਪੱਟਾ ਹੀ ਤੋਂ ਜੀ ਢਾਈ ਸੌ ਦਾ ਸੇਲ ਹੁੰਦਾ ਰਿਟੇਲ।
ਅੱਛਾ ਜੀ।
ਚਲੋ ਆਪਾਂ ਨੇ ਪੂਰਾ ਸੂਟ ਤਿੰਨ ਸੌ ਨੜਿੰਨਵੇਂ ਚ ਦੇ ਦੇਣਾ। ਲਓ ਜੀ, ਆ ਡਿਜ਼ਾਈਨ ਚੈੱਕ ਕਰਾਓ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆ, ਇੱਕ ਤੋਂ ਇੱਕ ਡਿਜ਼ਾਈਨ। ਆ ਲਓ, ਸਾਰੇ ਫੋਟੋ ਵਾਲੇ ਡਿਜ਼ਾਈਨ, ਬਾਜੂ ਵਰਕ, ਪੌਂਚੇ ਵਰਕ ਦੇ ਨਾਲ ਰੇਟ ਕਰਤਾ ਤਿੰਨ ਸੌ ਨੜਿੰਨਵੇਂ ਰੁਪਏ ਜੀ। ਵਿਸਕੋਸ ਔਰਗੰਜਾ ਦੇ ਉੱਤੇ ਆ ਚੈੱਕ ਕਰਾਓ, ਪਿਓਰ ਵਿਸਕੋਸ ਔਰਗੰਜਾ ਉੱਤੇ ਹੈਂਡ ਵਰਕ ਵਾਲੀ ਡਿਜ਼ਾਈਨਿੰਗ, ਦੁਪੱਟੇ ਮਿਲਨੇ ਆ ਜੀ ਨਾਲ ਪਿਓਰ ਚਨਾਉਣ ਦੇ। ਆ ਲਓ, ਬਾਜ਼ਾਰ ਰੁਪਏ ਦਾ ਸੂਟ ਜੀ ਬਾਰਾਂ ਸੌ ਸਾਢੇ ਬਾਰਾਂ ਸੌ ਰੁਪਏ, ਆਪਾਂ ਨੇ ਲਾ ਕੇ ਦੇਣਾ ਪੰਦਰਾਂ ਸੌ ਦੇ ਦੋ ਵੀ, ਸਿੰਗਲ ਪੈ ਗਿਆ ਸਾਢੇ ਸੱਤ ਸੌ ਰੁਪਏ ਦਾ।
ਜੀ। ਅੱਛਾ ਜੀ। ਹਾਂਜੀ।
ਪੰਦਰਾਂ ਤੋਂ ਵੀਹ ਮਿਲਣਗੇ ਡਿਜ਼ਾਈਨ, ਕਲਰ ਮਿਲਣੇ ਆ ਧਵਾਨ ਜੀ, ਇਦਾਂ ਦੇ ਚਾਰ ਚਾਰ ਰੰਗਾਂ ਦੀ ਫੈਮਿਲੀ।
ਜੀ।
ਸਭ ਤੋਂ ਜ਼ਿਆਦਾ ਵਿਕ ਰਿਹਾ ਇਸ ਟਾਈਮ ਰਾਜਾ ਰਾਣੀ ਵਾਲਾ ਸੂਟ। ਆ ਲਓ, ਪਿਓਰ ਦੀ ਬਾਟਮ ਤਿੰਨ ਮੀਟਰ ਆ, ਚੈੱਕ ਕਰਾਓ ਜੀ, ਪਿਓਰ ਨੈਚੁਰਲ ਕਰੇਪ ਦੀ ਰਹੇਗੀ ਸ਼ਰਟ ਜੀ। ਆ ਲਓ, ਪੂਰੇ ਫਰੰਟ ਦੇ ਉੱਤੇ ਵਰਕ, ਦੁਪੱਟੇ ਲਵਾ ਦਿੱਤੇ ਇਹਦੇ ਨਾਲ ਪਿਓਰ ਚਨਾਉਣ ਦੇ ਜੀ। ਆ ਲਓ, ਮਾਰਕੀਟ ਰੇਟ ਜੀ ਤਿੰਨ ਹਜ਼ਾਰ ਬੱਤੀ ਸੌ ਰੁਪਏ, ਐਸਕੇ ਦਾ ਰੇਟ ਪੰਦਰਾਂ ਸੌ ਪਚਾਨਵੇਂ ਰੁਪਏ ਦੀ ਰੇਂਜ ਚ। ਕਲਰ ਚਾਰਟ ਡਿਜ਼ਾਈਨ ਚੈੱਕ ਕਰੀ ਚਲੋ, ਕਿੰਨੇ ਸੋਹਣੇ ਸੋਹਣੇ ਆ ਲੋ।
ਇਹ ਤਾਂ ਰਾਜੇ ਮਹਾਰਾਜੇ ਵਾਲੇ ਆ ਜੀ।
ਆ ਚੈੱਕ ਕਰਾਓ ਜੀ, ਪੰਦਰਾਂ ਸੌ ਪਚਾਨਵੇਂ ਧੀਮਾਨ ਜੀ, ਗਾਰੰਟੀ ਆ ਰੇਟ ਦੀ, ਆਫਰ ਚੈਲੰਜ ਆ, ਕਿਤੇ ਨਹੀਂ ਮਿਲਣਾ ਹੈਗੇ ਆ ਲੋ।
ਹਾਂਜੀ।
ਜੇ ਬਾਜ਼ਾਰ ਪੱਚੀ ਸੌ ਤਿੰਨ ਹਜ਼ਾਰ ਰੇਟ ਹੋਊਗਾ ਤਾਂ ਲਓਗੇ ਪੰਦਰਾਂ ਸੌ ਪਚਾਨਵੇਂ ਰੁਪਏ ਦੇ ਪੈਸੇ ਆ ਲੋ।
ਰੰਗ ਵੀ ਬਹੁਤ ਹੈ।
ਬਹੁਤ ਸੋਹਣੇ ਸੋਹਣੇ ਕਲਰ ਚਾਰਟ ਆ, ਡਿਜ਼ਾਈਨ ਤੇ ਕੁਆਂਟੀਟੀ ਫੁੱਲ ਬਟਾ ਫੁੱਲ ਵੀ ਐ ਨਹੀਂ ਵੀ ਵੀਡੀਓ ਪਾਤੀ ਬਾਅਦ ਚੋਂ ਸਟਾਕ ਹੋ ਗਿਆ ਖਤਮ।
ਜੀ।
ਜਿੰਨੀ ਮਰਜ਼ੀ ਕੁਆਂਟੀਟੀ ਲੈ ਜਾਓ ਆ ਲੋ।
ਇਹ ਫਿਰ ਕਿੰਨੇ ਚ ਮਿਲੂਗਾ ਜੀ?
ਵੀਰ ਜੀ ਪੰਦਰਾਂ ਸੌ ਪਚਾਨਵੇਂ ਰੁਪਏ ਦੀ ਰੇਂਜ ਚ ਲਾ ਕੇ ਦੇਣਾ ਹੈ।
ਪੰਦਰਾਂ ਸੌ ਪਚਾਨਵੇਂ ਚ।
ਮਾਰਕੀਟ ਪੱਚੀ ਸੌ ਤਿੰਨ ਹਜ਼ਾਰ, ਕਾਲੇ ਦਾ ਰੇਟ ਪੰਦਰਾਂ ਸੌ ਪਚਾਨਵੇਂ ਆ।
ਹਾਂਜੀ।
ਚੈੱਕ ਕਰੋ, ਪਿਓਰ ਚਨੌਨ ਦਾ ਦੁਪੱਟਾ ਨਾ ਹੋਇਆ ਲੱਖ ਰੁਪਇਆ ਨਾ ਹੋਈ। ਹਲੋ ਹਲੋ, ਬਹੁਤ ਵੈਰਾਈਟੀ ਆ, ਬਹੁਤ ਡਿਜ਼ਾਈਨਿੰਗ ਆ, ਚੈੱਕ ਕਰਾਓ ਜੀ। ਹਲੋ, ਜਿਹੜਾ ਮਰਜ਼ੀ ਲੈ ਲਓ। ਉਸ ਤੋਂ ਬਾਅਦ ਰੈਡੀਮੇਡ ਜੀ, ਆ ਲਓ, ਆ ਚੈੱਕ ਕਰਾਓ।
ਇਹ ਰੈਡੀਮੇਡ ਬਣੇ ਬਣਾਏ।
ਆ ਲਓ ਜੀ, ਚੈੱਕ ਕਰਾਓ, ਪਿਓਰ ਗਲਾਸ ਔਰਗੰਜਾ ਦੇ ਉੱਤੇ ਸਟਿਚ ਸੂਟ, ਬਾਜੂ ਦੇ ਵਰਕ ਆ ਚੈੱਕ ਕਰਾਓ ਜੀ, ਨਾਲ ਸਟਿਚ ਰਹੇਗਾ ਪਲਾਜੋ। ਆ ਲਓ, ਦੁਪੱਟਾ ਰਹੇਗਾ ਜੀ ਵਰਕ ਵਾਲਾ। ਰੈਡੀਮੇਡ ਸੂਟ ਧੀਮਾਨ ਜੀ ਦੋ ਦੋ ਹਜ਼ਾਰ ਪੱਚੀ ਪੱਚੀ ਸੌ ਵਿਕਦਾ ਬਾਜ਼ਾਰ 'ਚ, ਆਪਾਂ ਨੇ ਇੱਕ ਹਜ਼ਾਰ ਪਚਾਨਵੇਂ ਰੁਪਏ ਦਾ ਲਾ ਕੇ ਦੇਣਾ।
ਜੀ।
ਪਾਰਟੀ ਫਿਰ ਹਾਂਜੀ ਹਾਂਜੀ, ਆ ਲਓ, ਜਿੰਨੇ ਮਰਜ਼ੀ ਕਲਰ ਚਾਰਟ, ਜਿੰਨੀ ਮਰਜ਼ੀ ਲੈ ਲਓ ਕੁਆਂਟੀਟੀ।
ਪਲਾਜੋ ਵਾਲੇ ਆ ਇਹ। ਜੀ।
ਆਓ ਜੀ ਅੱਗੇ ਇੱਕ ਚੀਜ਼ ਹੋਰ ਦਿਖਾਉਣੀ ਹੈ ਜੀ, ਬਨਾਰਸੀ, ਜਿਹੜੀ ਸਭ ਤੋਂ ਜ਼ਿਆਦਾ ਹੋ ਰਹੀ ਹੈ ਸੇਲ। ਕਹਿੰਦੀ ਸੂਟ ਲੈਣਾ ਬਨਾਰਸੀ, ਲਿਆਓ ਜੀ ਆਫਰ। ਆ ਲਓ ਧੀਮਾਨ ਜੀ।
ਹਾਂਜੀ।
ਇਹ ਬਨਾਰਸੀ ਸੂਟ ਹੈ ਜੀ, ਆ ਲਓ।
ਅੱਛਾ ਜੀ।
ਪਿਓਰ ਬਨਾਰਸੀ, ਬਾਜ਼ਾਰ ਵਿਕ ਰਿਹਾ ਜੀ ਹਜ਼ਾਰ ਬਾਰਾਂ ਸੌ ਰੁਪਏ ਦਾ ਸੂਟ ਆ, ਚੈੱਕ ਕਰਾਓ।
ਹਜ਼ਾਰ ਬਾਰਾਂ ਸੌ ਮਾਰਕੀਟ ਦਾ
ਮਾਰਕੀਟ ਰੇਟ ਆ, ਚੈੱਕ ਕਰਾਓ ਜੀ, ਦੁਪੱਟਾ ਵੀ ਮਿਲਣਾ ਨਾਲ ਬਨਾਰਸੀ ਦਾ।
ਜੀ।
ਡਿਜ਼ਾਈਨ ਘੱਟੋ ਘੱਟ ਸੌ ਤੇ ਡੇਢ ਸੌ।
ਜਿੰਨੇ ਮਰਜ਼ੀ ਲੈ ਲਓ।
ਆ ਚੈੱਕ ਕਰਾਓ ਜੀ, ਪਿਓਰ ਬਨਾਰਸੀ ਦਾ ਸੂਟ ਲਾ ਕੇ ਦੇਣਾ ਪੰਜ ਸੌ ਨੜਿੰਨਵੇਂ ਰੁਪਏ ਦਾ।
ਅੱਧੋ ਅੱਧ ਦਾ ਫਰਕ।
ਅੱਧੋ ਅੱਧ ਰੇਟਾਂ ਤੇ ਕੱਪੜਾ ਮਿਲਣਾ, ਜੇ ਬਾਜ਼ਾਰ 'ਚ ਲੱਖ ਰੁਪਏ ਦਾ ਬਿੱਲ ਆ, ਉਹਦੇ ਪੰਜਾਹ ਹਜ਼ਾਰ ਦਾ ਮਰ ਜਾਣਾ ਉਹਦਾ।
ਜੀ।
ਆ ਚੈੱਕ ਕਰਾਓ ਡਿਜ਼ਾਈਨ ਇੱਕ ਤੋਂ ਇੱਕ। ਆ ਲਓ, ਗੁਲਾਬ ਵਾਲਾ ਡਿਜ਼ਾਈਨ ਚੈੱਕ ਕਰਾਓ ਜੀ, ਇਹ ਵੀ ਬਨਾਰਸੀ ਦਾ, ਬੈਕ ਤੇ ਫਰੰਟ ਦੋਨੇ ਬਨਾਰਸੀ। ਦੁਪੱਟਾ ਚੈੱਕ ਕਰਾਓ ਜੀ, ਪਿਓਰ ਬਨਾਰਸੀ ਦਾ। ਰੇਟ ਕਰਤਾ ਪੰਜ ਸੌ ਨੜਿੰਨਵੇਂ ਰੁਪਏ। ਕਲਰ ਚਾਰਟ ਚੈੱਕ ਕਰਾਓ ਜੀ, ਆ ਲਓ, ਕੁਆਂਟੀਟੀ ਚੈੱਕ ਕਰਾਓ ਇੱਕ ਵਾਰ। ਆ ਲਓ, ਜਿੰਨੀ ਮਰਜ਼ੀ ਕੁਆਂਟੀਟੀ ਲੈ ਜਾਓ, ਭਾਵੇਂ ਹਜ਼ਾਰਾਂ ਪੀਸ ਲੈ ਜਾਓ, ਸਿਰਫ ਪੰਜ ਸੌ ਨੜਿੰਨਵੇਂ ਰੁਪਏ ਦੀ ਰੇਂਜ 'ਚ।
ਜੀ।
ਬਹੁਤ ਵੈਰਾਈਟੀ ਆ, ਇੱਕੋ ਛੱਤ ਥੱਲੇ ਸਭ ਕੁਝ ਮਿਲ ਜਾਣਾ, ਜੋ ਮਰਜ਼ੀ ਲੈ ਲਓ ਜੀ। ਆ ਜਾਓ, ਭਾਵੇਂ ਤੁਸੀਂ ਲੈਣੇ ਆ ਪਾਰਟੀ ਵੇਅਰ ਸੂਟ, ਫੈਂਸੀ ਲਖਨਊ ਦੇ ਪੀਸ ਲੈਣੇ ਆ, ਸਾਰੇ ਮਿਲ ਜਾਣੇ ਜੀ ਉਰੀ। ਆ ਲਓ, ਆ ਚੈੱਕ ਕਰਾਓ ਜੀ, ਪਿਓਰ ਫਰਕਾਬਾਦੀ ਖੁੱਲੀ ਟਿੱਕੇ। ਆ ਲਓ, ਇਹ ਹੈਗਾ ਜੀ ਪਿਓਰ ਨੈਚੁਰਲ ਕਰੇਪ ਦੇ ਉੱਤੇ ਫਰਕਾਬਾਦੀ ਸੂਟ। ਆ ਲਓ, ਪੂਰੇ ਫਰੰਟ ਤੇ ਵਰਕ ਪਲੱਸ ਚੈੱਕ ਕਰਾਓ ਜੀ, ਬਾਟਮ ਤੇ ਵੀ ਕੰਮ, ਬਾਜੂ ਵੀ ਖੋਲ ਪੁੱਤ, ਪੀਸ ਖੋਲ, ਪੀਸ ਖੋਲ ਪੁੱਤ ਸਹੀ ਕਰਕੇ। ਆ ਲਓ, ਦੁਪੱਟਾ ਮਿਲਣ ਨਾਲ ਪਿਓਰ ਚਨੌਨ ਦਾ, ਪਿਓਰ ਨੈਚੁਰਲ ਕਰੇਪ, ਪਿਓਰ ਚਨੌਨ ਦਾ ਦੁਪੱਟਾ, ਰੇਟ ਸਾਢੇ ਸਤਾਰਾਂ ਸੌ ਰੁਪਏ ਜੀ।
ਬਾਜ਼ਾਰ ਚ ਕਿੰਨੇ ਦਾ ਹੋਊਗਾ?
ਬਾਜ਼ਾਰ 'ਚ ਪੈਂਤੀ ਸੌ ਤਿੰਨ ਹਜ਼ਾਰ ਰੁਪਏ ਰੇਟ ਹੋਊਗਾ, ਤਾਂ ਸਤਾਰਾਂ ਸੌ ਪੰਜਾਹ ਦੇ ਪੈਸੇ ਲਵਾਂਗੇ। ਬਹੁਤ ਵੈਰਾਈਟੀ ਹੈ ਜੀ। ਆ ਲਓ, ਇਦਾਂ ਦੇ ਪਾਰਟੀ ਵੇਅਰ ਸੂਟ ਆ ਲਓ।
ਇੱਕ ਹਜ਼ਾਰ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ ਬਹੁਤ ਵੈਰਾਈਟੀ ਹੈ ਜੀ, ਇੱਕੋ ਛੱਤ ਥੱਲੇ ਸਭ ਕੁਝ ਮਿਲ ਜਾਣਾ, ਜਿਹੜੀ ਮਰਜ਼ੀ ਵੈਰਾਈਟੀ ਲਓ ਜੀ। ਆ ਲਓ, ਇਦਾਂ ਦੇ ਫੋਟੋ ਵਾਲੇ ਪੀਸ, ਸਾਰੀ ਵੈਰਾਈਟੀ ਆ ਲਓ, ਇਦਾਂ ਦੇ ਚਾਰ ਚਾਰ ਰੰਗ, ਵੈਰਾਈਟੀ ਬਹੁਤ ਆ। ਧਵਾਨ ਜੀ, ਆ ਜਾਓ ਇੱਧਰ ਨੂੰ।
ਵੀ ਢੇਰ ਲੱਗਿਆ ਪਿਆ, ਬੱਲੇ ਬੱਲੇ ਬੱਲੇ
ਇਹ ਸਾਰੇ ਸੂਟ ਜੀ ਢੇਰਾਂ ਦੇ ਢੇਰ ਆਪਾਂ ਨੇ ਕਰਨੇ ਆ ਫਾਇਦੇ ਦੀਵਾਲੀ ਤੱਕ। ਪਿਓਰ ਮਸਲੀਨ, ਸਾਰਾ ਡਿਜੀਟਲ ਦੇ ਵਿੱਚ ਗੋਲਡ ਫਾਇਲ ਦਾ ਕੰਮ ਹੋਇਆ, ਚੈੱਕ ਕਰਾਓ ਜੀ। ਬੈਕ ਤੇ ਫਰੰਟ ਦੋਨੇ ਡਿਜੀਟਲ। ਜੇ ਪਿਓਰ ਮਸਲੀਨ ਤੋਂ ਜੀ ਨਾ ਹੋਈ ਤਾਂ ਲੱਖ ਰੁਪਇਆ ਇਨਾਮ ਆ ਮੇਰੇ ਵੱਲੋਂ।
ਜੀ।
ਚੈੱਕ ਕਰਾਓ ਜੀ, ਦੁਪੱਟਾ ਕਿੰਨਾ ਸ਼ਾਨਦਾਰ ਆ, ਮਡਾਲ ਦੀ ਬਾਟਮ, ਸੈਮੀ ਪਿਓਰ ਦਾ ਮਿਲਣਾ, ਨਾਲ ਦੁਪੱਟਾ ਤੁਹਾਨੂੰ ਜੀ।
ਅੱਛਾ ਜੀ।
ਆ ਲਓ, ਇਦਾਂ ਦੀ ਡਿਜ਼ਾਈਨਿੰਗ ਆ, ਚੈੱਕ ਕਰ ਖੋਲ ਵੀ ਇੱਧਰ। ਆ ਲਓ, ਚਾਰ ਚਾਰ ਰੰਗ, ਸੈਮੀ ਪਿਓਰ ਦਾ ਦੁਪੱਟਾ, ਫੋਰ ਸੈਟ ਦੁਪੱਟੇ ਲੱਗੀ ਪਈ ਹੈ ਲੈਸ ਜੀ। ਆ ਲਓ, ਬਾਜ਼ਾਰ ਰੇਟ ਹੋਊਗਾ ਜੀ ਇੱਕ ਹਜ਼ਾਰ ਪੰਜਾਹ, ਸਾਢੇ ਗਿਆਰਾਂ ਸੌ ਰੁਪਏ। ਸੂਟ ਲਾ ਕੇ ਦੇਣਾ ਚਾਰ ਸੌ ਨੜਿਨਵੇਂ ਰੁਪਏ ਦਾ। ਚਾਰ ਸੌ ਨੜਿਨਵੇਂ ਰੁਪਏ ਦੀ ਰੇਂਜ ਚ ਡਿਜ਼ਾਈਨ ਤੇ ਕਲਰ ਚਾਰਟ। ਬਰਬਰੀ ਬੇਸ ਦੇ ਉੱਤੇ ਡਿਜ਼ਾਈਨਿੰਗ ਦੁਪੱਟਾ ਮਿਲਣਾ ਬਰਬਰੀ ਦਾ। ਰੇਟ ਕਰਤਾ ਜੀ ਛੇ ਸੌ ਨੜਿਨਵੇਂ ਰੁਪਏ। ਛੇ ਸੌ ਨੜਿਨਵੇਂ ਰੁਪਏ ਦੀ ਰੇਂਜ ਚ ਇਦਾਂ ਦੇ ਪਾਰਟੀ ਵੇਅਰ ਸੂਟ ਕਦੇ ਨਹੀਂ ਮਿਲਣੇ, ਇਦਾਂ ਦੇ ਚਾਰ ਚਾਰ ਰੰਗਾਂ ਦੀਆਂ ਫੈਮਲੀਆਂ। ਆ ਲਓ, ਅੱਗੇ ਖੋਲੋ ਜੀ। ਆ ਲਓ, ਵਿਸਕੋਸ ਔਰਗੰਜਾ, ਪਿਓਰ ਵਿਸਕੋਸ ਔਰਗੰਜੇ ਦੇ ਉੱਤੇ ਬਹੁਤ ਸੋਹਣੀ ਡਿਜ਼ਾਈਨਿੰਗ, ਪੂਰੇ ਫਰੰਟ ਤੇ ਵਰਕ ਚੈੱਕ ਕਰਾਓ ਜੀ। ਆ ਲਓ, ਪੂਰੇ ਫਰੰਟ ਤੇ ਵਰਕ। ਆ ਲਓ ਜੀ, ਨੈਕ ਦੇ ਉੱਤੇ ਚੈੱਕ ਕਰਾਓ ਜੀ, ਕਿੰਨਾ ਪਿਆਰਾ ਵਰਕ ਹੋਇਆ ਪਿਆ। ਘੇਰੇ ਤੇ ਵਰਕ, ਦੁਪੱਟਾ ਦਿਖਾ ਪੁੱਤ ਇਹਦਾ। ਆ ਲਓ, ਦੁਪੱਟਾ ਮਿਲਣਾ ਨਾਲ ਸੈਮੀ ਪਿਓਰ ਦਾ। ਆ ਲਓ ਜੀ, ਟੂ ਸੈਟ ਦੁਪੱਟੇ ਦੇ ਵਰਕ। ਬਾਜ਼ਾਰ ਤੋਂ ਜੀ ਇਹ ਸੂਟਾਂ ਦੀ ਕੀਮਤ ਹੁੰਦੀ ਹੈ ਹਜ਼ਾਰ ਬਾਰਾਂ ਬਾਰਾਂ ਸੌ ਰੁਪਏ।
ਜੀ।
ਚਾਰ ਚਾਰ ਮਿਲਨੇ ਆ ਕਲਰ, ਸੂਟ ਲਾ ਕੇ ਦੇਣਾ ਸਾਢੇ ਅੱਠ ਸੌ ਰੁਪਏ ਦਾ।
ਸਾਢੇ ਅੱਠ ਸੌ।
ਸਾਢੇ ਅੱਠ ਸੌ ਦੀ ਰੇਂਜ 'ਚ ਜਿੰਨੀ ਮਰਜ਼ੀ ਡਿਜ਼ਾਈਨਿੰਗ ਲੈ ਜਾਓ। ਆ ਲਓ, ਵੀ ਨੈਕ ਵਾਲੀ ਡਿਜ਼ਾਈਨਿੰਗ ਦੇਖੋ ਜੀ। ਆ ਲਓ, ਦੀਵਾਲੀ ਤੱਕ ਭੈਣਾਂ ਦੇ ਫਾਇਦੇ ਹੀ ਫਾਇਦੇ ਕਰਨੇ। ਚੈੱਕ ਕਰੋ, ਵੀ ਨੈਕ ਦੇ ਉੱਤੇ ਟੋਟਲੀ ਹੈਂਡ ਵਰਕ ਦਾ ਕੰਮ, ਪਿਓਰ ਵਿਸਕੋਸ ਔਰਗੰਜੇ ਦੇ ਉੱਤੇ ਸਾਢੇ ਅੱਠ ਸੌ ਰੁਪਏ ਦੀ ਰੇਂਜ ਚ ਪੈਣਾ। ਦੁਪੱਟਾ ਚੈੱਕ ਕਰਾਓ ਜੀ ਵਿਸਕੋਸ ਔਰਗੰਜੇ ਦਾ। ਕਲਰ ਚਾਰਟ ਬੜੇ ਪਿਆਰੇ ਪਿਆਰੇ ਜੀ, ਬਹੁਤ ਸੋਹਣੀਆਂ ਸੋਹਣੀਆਂ ਡਿਜ਼ਾਈਨਿੰਗ ਆ। ਆ ਲਓ, ਜਿਨ੍ਹਾਂ ਨੇ ਭੈਣਾਂ ਨੇ ਦੇਣ ਲੈਣ ਵਾਸਤੇ ਸੂਟ ਲੈਣੇ ਆ, ਚੈੱਕ ਕਰਾਓ ਜੀ। ਆ ਲਓ, ਪਿਓਰ ਮਸਲੀਨ ਦੇ ਉੱਤੇ ਮਸਲੀਨ ਦਾ ਦੁਪੱਟਾ ਵਰਕ ਦੇ ਨਾਲ ਬ੍ਰਸ਼ ਪੇਂਟ ਦਾ। ਸਾਢੇ ਛੇ ਸੌ ਸੱਤ ਸੌ ਰੇਟ ਮਾਰਕੀਟ, ਆਪਣਾ ਰੇਟ ਸਾਢੇ ਚਾਰ ਸੌ ਰੁਪਏ। ਢਾਈ ਢਾਈ ਮੀਟਰ ਕੱਟ ਦੇ ਇਦਾਂ ਦੇ ਮਿਲਨੇ ਆ ਦੁਪੱਟੇ ਸਾਢੇ ਚਾਰ ਸੌ ਰੁਪਏ ਦੀ ਰੇਂਜ ਚ। ਬਹੁਤ ਵੈਰਾਈਟੀ ਆ। ਆ ਲਓ ਜੀ, ਆ ਚੈੱਕ ਕਰਾਓ ਜੀ, ਸੱਤ ਸੌ ਰੁਪਏ ਦੀ ਰੇਂਜ ਚ ਪਿਓਰ ਵਿਸਕੋਸ ਔਰਗੰਜਾ। ਆ ਲਓ, ਇਦਾਂ ਦੇ ਮਿਲਨੇ ਆ ਕਲਰ ਚਾਰਟ, ਡਿਜ਼ਾਈਨ ਤੇ ਕੁਆਂਟੀਟੀ ਜਿੰਨੀ ਮਰਜ਼ੀ। ਪਿਓਰ ਵਿਸਕੋਸ ਔਰਗੰਜਾ ਦੇ ਉੱਤੇ ਟੋਟਲੀ ਹੈਂਡ ਵਰਕ ਦਾ ਕੰਮ, ਕਲਰ ਮਿਲਨੇ ਆ ਨਾਲ ਚਾਰ। ਆ ਲਓ, ਦੇਖੋ ਜੀ, ਸਾਰਾ ਹੈਂਡ ਵਰਕ ਦੁਪੱਟਾ ਹੋ ਗਿਆ ਪੁੱਤ।
ਤੇ ਵੀਰ ਜੀ, ਹੋਲਸੇਲ ਦੇ ਵਿੱਚ ਜਿੰਨਾ ਮਰਜ਼ੀ ਲੈ ਜਾਓ।
ਜਿੰਨਾ ਮਰਜ਼ੀ ਲਓ ਜੀ, ਪਿਓਰ ਚਨੌਨ ਦੇ ਦੁਪੱਟੇ, ਚਾਰ ਚਾਰ ਰੰਗ, ਸੂਟ ਮਿਲਣਾ ਸਾਢੇ ਸੱਤ ਸੌ ਰੁਪਏ। ਲਓ, ਇਦਾਂ ਦੀਆਂ ਚਾਰ ਚਾਰ ਰੰਗਾਂ ਦੇ ਕਲਰ ਚਾਰਟ। ਤੁਹਾਨੂੰ ਜੀ ਕੁਆਂਟੀਟੀ ਚੈੱਕ ਕਰਾਓ ਜੀ। ਆ ਲਓ, ਭਾਵੇਂ ਇੱਕ ਨਾਲ ਦੇ ਤੁਸੀਂ ਹਜ਼ਾਰਾਂ ਪੀਸ ਲੈ ਲਓ, ਸਾਰੀ ਵੈਰਾਈਟੀ ਮਿਲੇਗੀ ਕੁਛ ਥੱਲੇ।
ਜੀ।
ਆ ਲਓ, ਆ ਬਹੁਤ ਸੋਹਣੀ ਡਿਜ਼ਾਈਨਿੰਗ ਤਿਆਰ ਕਰਾਈ ਆ ਪਿਓਰ ਮਸਲੀਨ ਬੇਸ ਦੇ ਉੱਤੇ, ਸੋਲੋ ਵਾਈਟ ਕਲਰ ਮਿਲਨੇ ਆ ਚਾਰ। ਕਿੰਨੇ ਦਾ ਸੂਟ ਤੁਹਾਨੂੰ ਜੀ? ਸੱਤ ਸੌ ਪਚਾਨਵੇਂ ਰੁਪਏ ਦਾ।
ਅੱਛਾ ਜੀ।
ਸੱਤ ਸੌ ਪਚਾਨਵੇਂ ਰੁਪਏ ਦੀ ਰੇਂਜ ਚ ਭਾਵੇਂ ਸੋਲੋ ਕਰੀਮ ਲੈ ਲਓ, ਭਾਵੇਂ ਤੁਸੀਂ ਲੈ ਲਓ ਇਦਾਂ ਦੇ ਚਾਰ ਚਾਰ ਰੰਗਾਂ ਦੇ ਕਲਰ ਚਾਰਟ ਵੀ ਸਾਰੀ ਵੈਰਾਈਟੀ ਇੱਕੋ ਛੱਤ ਥੱਲੇ ਮਿਲ ਜਾਣੀ, ਕਿਸੇ ਪਾਸੇ ਜਾਣ ਦੀ ਲੋੜ ਨਹੀਂ ਹੈਗੀ ਜੀ।
ਜੀ।
ਆ ਲਓ, ਜੋਰਜੱਟ ਦੇ ਉੱਤੇ ਆ ਦੇਖੋ ਜੀ। ਆ ਲਓ, ਚੈੱਕ ਕਰਾਓ ਜੀ। ਆ ਲਓ, ਦੁਪੱਟਾ ਪੂਰਾ ਵਰਕ। ਬਾਜ਼ਾਰ ਰੇਟ ਹੋਊਗਾ ਸਾਢੇ ਛੇ ਸੌ ਸੱਤ ਸੌ ਰੁਪਏ, ਆਪਾਂ ਨੇ ਸੱਤ ਸੌ ਦੇ ਲਾ ਕੇ ਦੇਣਾ। ਦੋ ਸੂਟ ਵੀ ਸਿੰਗਲ ਪੈ ਗਿਆ ਸਾਢੇ ਤਿੰਨ ਸੌ ਰੁਪਏ ਦਾ। ਇਦਾਂ ਦੀਆਂ ਵੈਰਾਈਟੀਆਂ ਲੈਣ ਵਾਸਤੇ ਫਟਾਫਟ ਆ ਜਾਓ S K textile morinda ਤੇ। ਭਾਵੇਂ ਤੁਸੀਂ ਲੈਣੇ ਆ ਇਦਾਂ ਦੇ ਮੋਰਾਂ ਵਾਲੇ ਸੂਟ ਪਿਓਰ ਕਰੇਪ ਦੇ ਉੱਤੇ, ਆ ਲਓ। ਸੇਮ ਮਾਡਲ ਵਾਲਾ ਪੀਸ ਫੋਟੋ ਵਾਲਾ ਚੈੱਕ ਕਰਾਓ ਜੀ, ਆ ਲਓ। ਪਿਓਰ ਨੈਚੁਰਲ ਕਰੇਪ ਦੇ ਉੱਤੇ ਪੂਰੇ ਫਰੰਟ ਤੇ ਵਰਕ ਚੈੱਕ ਕਰਾਓ ਜੀ। ਪਹਿਲਾਂ ਦੇਖੋ ਪੂਰਾ ਹੈਂਡ ਵਰਕ ਦਾ ਕੰਮ, ਉਹਦੇ ਬਾਅਦ ਚੈੱਕ ਕਰਾਓ ਜੀ ਬਾਜੂਆਂ ਦੇ ਪੂਰੇ ਹੈਵੀ ਕੰਮ, ਪਲੱਸ ਬਾਟਮ ਤੇ ਕੰਮ। ਦੁਪੱਟਾ ਮਿਲਣਾ ਜੀ ਨਾਲ ਪਿਓਰ ਚਨਾਉਣ ਦਾ। ਆ ਚੈੱਕ ਕਰਾਓ ਜੀ ਪਿਓਰ ਚਨਾਉਣ ਦਾ ਦੁਪੱਟਾ। ਬਾਜ਼ਾਰ ਰੇਟ ਤਿੰਨ ਹਜ਼ਾਰ ਪੈਂਤੀ ਸੌ, ਆਪਾਂ ਨੇ ਸੂਟ ਲਾ ਕੇ ਦੇਣਾ ਸਾਢੇ ਅਠਾਰਾਂ ਸੌ ਰੁਪਏ ਦੀ ਰੇਂਜ 'ਚ। ਸਾਢੇ ਅਠਾਰਾਂ ਸੌ ਦੀ ਰੇਂਜ 'ਚ ਕੋਈ ਐ ਨਹੀਂ ਧੀਮਾਨ ਜੀ ਚਾਰ ਸੂਟ ਆ। ਆ ਚੈੱਕ ਕਰਾਓ ਜੀ ਕੁਆਂਟੀਟੀ, ਜਿੰਨੀ ਮਰਜ਼ੀ ਵੈਰਾਈਟੀ ਲੈ ਜਾਓ। ਆ ਲਓ, ਦੀਵਾਲੀ ਤੱਕ ਵੱਡੀਆਂ ਵੱਡੀਆਂ ਆਫਰਾਂ ਲਾਤੀਆਂ, ਇਕੱਤੀ ਕੱਢਣੇ ਆ ਨਾਮ। ਬਾਜ਼ਾਰ ਰੇਟ ਤਿੰਨ ਹਜ਼ਾਰ ਪੈਂਤੀ ਸੌ, ਐਸਕੇ ਦਾ ਰੇਟ ਸਿਰਫ ਸਾਢੇ ਅਠਾਰਾਂ ਸੌ ਰੁਪਏ ਦੀ ਰੇਂਜ 'ਚ। ਬਹੁਤ ਵੈਰਾਈਟੀ ਆ।
ਕਾਲਾ ਭਾਜੀ, ਹੁਣ ਵਿਆਹ ਸ਼ਾਦੀਆਂ ਦਾ ਸੀਜ਼ਨ ਸ਼ੁਰੂ ਹੋ ਗਿਆ ਤੇ ਲਹਿੰਗਿਆਂ ਦੀ ਲੋੜ ਬਹੁਤ ਪੈਣੀ ਹੈ, ਤੇ ਦੱਸੋ ਫਿਰ ਲਹਿੰਗੇ ਬਾਰੇ।
ਅੱਛਾ ਜੀ। ਲੋ ਮੈਂ ਕਿਹਾ ਭੈਣਾਂ ਵਾਸਤੇ ਲਿਆਂਦੇ ਨਵੇਂ ਲਹਿੰਗਿਆਂ ਦਾ ਕੰਮ ਸਟਾਰਟ ਕੀਤਾ ਆਪਾਂ ਨੇ ਜੀ।
ਹਾਂਜੀ,
ਨਾਲੇ ਰੇਟ ਦੀ ਗਾਰੰਟੀ ਦਿੰਦਾ, ਮਾਰਕੀਟ ਨੂੰ ਮੈਂ ਕਿਹਾ ਅੱਧੇ ਰੇਟਾਂ ਤੇ ਦੇਣੇ ਆ, ਅੱਧੇ ਨੂੰ ਵੀ ਅੱਧੇ ਰੇਟਾਂ ਤੇ ਲਹਿੰਗੇ ਦੇਣੇ ਆ। ਆ ਚੈੱਕ ਕਰਾਓ ਜੀ ਲਹਿੰਗਾ।
ਕਿੰਨੇ ਦਾ? ਹਾਂਜੀ,
ਧੀਮਾਨ ਜੀ ਦਾ ਰੈਂਟ ਚੱਲਦਾ ਬਾਜ਼ਾਰ ਪੰਜ ਹਜ਼ਾਰ ਪੰਤਾਲੀ ਸੌ ਰੁਪਏ।
ਚੱਲਦਾ ਜੀ ਚੱਲਦਾ।
ਆ ਚੈੱਕ ਕਰਾਓ ਜੀ, ਆ ਲਓ ਲਹਿੰਗਾ, ਪ੍ਰੋਪਰ ਲਹਿੰਗਾ ਚੈੱਕ ਕਰਾਓ ਜੀ, ਆ ਲਓ, ਆ ਲਓ ਜੀ ਪੰਜ ਪੰਜ ਹਜ਼ਾਰ ਰੁਪਏ ਰੈਂਟ ਜੀ।
ਹਾਂ, ਪੰਜ ਪੰਜ ਹਜ਼ਾਰ ਰੈਂਟ ਤੇ ਮਿਲਦੇ ਆ ਜੀ।
ਆ ਚੈੱਕ ਕਰਾਓ ਜੀ ਇਹਦਾ, ਆ ਲਓ ਚੋਲੀ ਚੈੱਕ ਕਰਾਓ ਜੀ, ਆ ਲਓ ਇਹ ਆ ਕਰਾਓ ਚੈੱਕ ਜੀ।
ਹਾਂਜੀ ਜੀ।
ਠੀਕ ਹੈ ਜੀ, ਇਹ ਹੈਗੀ ਚੋਲੀ। ਆ ਦੁਪੱਟਾ ਚੈੱਕ ਕਰਾਓ ਜੀ, ਨਾਲ ਰਹਿਣਾ ਦਾ ਫੋਰ ਸਾਈਡ ਦੁਪੱਟਾ ਤੋਂ ਜੀ।
ਹਾਂਜੀ ਜੀ।
ਬਾਜ਼ਾਰ ਰੇਟ ਹੈਗਾ ਜੀ ਪੰਜ ਹਜ਼ਾਰ ਪੰਤਾਲੀ ਸੌ ਰੈਂਟ।
ਰੈਂਟ ਹਾਂਜੀ,
ਇਹ ਆਪਾਂ ਆਪਣੀ ਭੈਣਾਂ ਨੂੰ ਲਹਿੰਗਾ ਲਾ ਕੇ ਦੇ ਦੇਣਾ ਜੀ ਅਠਾਰਾਂ ਸੌ ਪਚਾਨਵੇਂ ਰੁਪਏ ਦਾ
ਅਠਾਰਾਂ ਸੌ ਪਚਾਨਵੇਂ ਦਾ ਲਹਿੰਗਾ ਹੀ ਮਿਲ ਜਾਣਾ।
ਲਹਿੰਗਾ ਜੀ। ਨਵੇਂ ਲਹਿੰਗੇ ਅਠਾਰਾਂ ਸੌ ਪਚਾਨਵੇਂ ਰੁਪਏ ਦੀ ਰੇਂਜ ਚ। ਡਿਜ਼ਾਈਨਿੰਗ ਤੇ ਕੁਆਂਟੀਟੀ ਦੀ ਤੁਹਾਨੂੰ ਜੀ ਕੋਈ ਕਮੀ ਨਹੀਂ, ਇੱਕ ਤੋਂ ਇੱਕ ਡਿਜ਼ਾਈਨ ਦਿਖਾਵਾਂ, ਇੱਕ ਤੋਂ ਇੱਕ ਡਿਜ਼ਾਈਨ।
ਅੱਛਾ ਜੀ,
ਆ ਲਓ ਅਗਲਾ ਡਿਜ਼ਾਈਨ ਚੈੱਕ ਕਰਾਓ ਜੀ, ਆ ਲਓ ਪੂਰਾ ਹੈਵੀ ਦੇ ਵਿੱਚ ਆ, ਚੈੱਕ ਕਰਾਓ ਜੀ। ਇਹ ਆ ਚੈੱਕ, ਇਹ ਸਰ ਬਹੁਤ ਵੈਰਾਈਟੀ ਆ, ਚੈੱਕ ਕਰਾਓ ਲਹਿੰਗਾ।
ਇਹ ਥੋੜਾ ਜਿਹਾ ਮਹਿੰਗਾ ਹੋਣਾ। ਹਾਂਜੀ
ਆ ਲਓ ਇਹ ਕਰੋ ਚੈੱਕ ਜੀ, ਆ ਲਓ ਪ੍ਰੋਪਰ ਚੈੱਕ ਕਰਾਓ ਜੀ ਕਸਟਮਰ ਨੂੰ। ਕੰਮ ਦੇਖੋ ਧੀਮਾਨ ਜੀ ਕਿੰਨਾ ਸਫਾਈ ਵਾਲਾ ਕੰਮ ਹੋਇਆ ਪਿਆ।
ਹਾਂਜੀ
ਇਹਨਾਂ ਦੀ ਕੀਮਤ ਆ ਜਾਂਦੀ ਹੈ ਰੈਂਟ ਦੀ ਦਸ ਹਜ਼ਾਰ, ਬਾਰਾਂ ਹਜ਼ਾਰ, ਪੰਦਰਾਂ ਹਜ਼ਾਰ ਰੁਪਇਆ। ਠੀਕ ਹੈ ਜੀ, ਆ ਚੈੱਕ ਕਰਾਓ ਜੀ, ਆ ਲਓ ਆ ਰਹੇਗੀ ਨਾਲ ਚੋਲੀ ਤੇ ਨਾਲ ਦੁਪੱਟੇ ਰਹਿਣਗੇ ਜੀ, ਨਾਲ ਫੋਰ ਸਾਈਡ ਵਰਕ ਇਹਦੇ ਸਾਰੇ।
ਹਾਂਜੀ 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 ਜੀ।
ਆ ਚੈੱਕ ਕਰਾਓ ਇਦਾਂ ਦੇ ਦੁਪੱਟੇ। ਇਹ ਤੁਹਾਨੂੰ ਆਪਣੇ ਲਹਿੰਗਾ ਲਾ ਕੇ ਦੇ ਦੇਣਾ ਚੁਤਾਲੀ ਸੌ ਪੰਜਾਹ ਰੁਪਏ ਦਾ।
ਚੁਤਾਲੀ ਸੌ ਪੰਜਾਹ ਦਾ,
ਚੁਤਾਲੀ ਸੌ ਪੰਜਾਹ ਰੁਪਇਆ ਵੀ ਜਿਹਦਾ ਰੈਂਟ ਹੈ ਤੋਂ ਬਾਅਦ ਜੀ ਦਸ ਦਸ ਬਾਰਾਂ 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 ਹਜ਼ਾਰ ਰੁਪਏ ਰੈਂਟ ਹੈ।
ਦਸ ਦਸ ਹਜ਼ਾਰ ਤਾਂ ਰੈਂਟ ਹੈ। ਲੈਂਦੇ ਆ ਜੀ, ਲੈਂਦੇ ਆ,
ਤੁਸੀਂ ਆਪਣਾ ਲਹਿੰਗਾ ਲੈ ਜਾਓ, ਰੈਂਟ ਦੀ ਕੋਈ ਲੈਣ ਦੀ ਲੋੜ ਨਹੀਂ ਕਿ ਤੁਹਾਡਾ ਲਹਿੰਗਾ ਚੁਤਾਲੀ ਸੌ ਪੰਜਾਹ ਰੁਪਏ ਦਾ ਆਪਣਾ ਬਣ ਜਾਣਾ।
ਆਪਣਾ ਬਣ ਜਾਣਾ।
ਆ ਲਓ ਆ ਚੈੱਕ ਕਰੋ, ਅਗਲੀ ਡਿਜ਼ਾਈਨਿੰਗ ਚੈੱਕ ਕਰਾਓ ਜੀ। ਆ ਲਓ ਆ ਲਓ ਧੀਮਾਨ ਜੀ, ਆ ਲਓ, ਅਗਲਾ ਡਿਜ਼ਾਈਨ ਚੈੱਕ ਕਰਾਓ ਜੀ।
ਹਾਂ, ਰੰਗ ਵੀ ਪਿਆਰੇ ਪਿਆਰੇ ਹੈ।
ਆ ਲਓ, ਬਹੁਤ ਪਿਆਰੇ ਪਿਆਰੇ ਕਲਰ ਜੀ। ਆ ਚੈੱਕ ਕਰਾਓ ਜੀ, ਕੰਮ ਦੇਖੋ ਜੀ ਕਿੰਨਾ ਵਧੀਆ ਪਿਆਰਾ ਕੰਮ ਹੋਇਆ। ਵਰਕ ਦੇਖੋ ਜੀ ਕਿੰਨਾ ਵਧੀਆ ਸੀਕੁਐਂਸ ਵਰਕ ਦੇ ਨਾਲ। ਤੇ ਧੀਮਾਨ ਜੀ, ਰੇਟ ਕੀ ਲਾ ਕੇ ਦੇਣਾ? ਛੱਤੀ ਸੌ ਪਚਾਨਵੇਂ ਰੁਪਏ।
ਛੱਤੀ ਸੌ ਪਚਾਨਵੇਂ।
ਆ ਲਓ, ਛੱਤੀ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ ਦੁਪੱਟੇ ਮਿਲਣੇ ਆ, ਨਾਲ ਤੁਹਾਨੂੰ ਇਸ ਤਰ੍ਹਾਂ ਦੇ ਵਰਕ ਵਾਲੇ ਫੋਰ ਸਾਈਡ ਵੀ, ਕੋਈ ਰੈਂਟ ਤੇ ਲਿਜਾਣ ਦੀ ਲੋੜ ਨਹੀਂ। ਨਵੇਂ ਲਹਿੰਗੇ ਛੱਤੀ ਸੌ ਪਚਾਨਵੇਂ, ਜਿਹਨਾਂ ਦਾ ਰੈਂਟ ਹੈ ਬਾਰਾਂ ਬਾਰਾਂ ਤੇਰਾਂ ਤੇਰਾਂ ਹਜ਼ਾਰ ਰੁਪਇਆ ਰੈਂਟ ਹੈ ਜੀ,
ਰੈਂਟ ਤੇ ਲੈਣ ਦੀ ਲੋੜ ਹੀ ਨਹੀਂ ਜੀ।
ਲੋੜ ਹੀ ਨਹੀਂ ਜੀ ਲੈਣ ਦੀ। ਆ ਚੈੱਕ ਕਰਾਓ ਜੀ ਪ੍ਰੋਪਰ, ਆ ਲਓ ਹੈਵੀ ਲਹਿੰਗਾ। ਆ ਚੈੱਕ ਕਰਾ ਦਿਓ ਕਸਟਮਰ ਨੂੰ ਇੱਕ ਵਾਰ। ਆ ਲਓ, ਸਾਰਾ ਮਾਲ ਹੁਣੇ ਆਇਆ ਸੀ ਤਾਂ ਟੈਗ ਲੱਗਣਾ ਜੀ ਪਰ ਚੈੱਕ ਕਰਾਓ ਜੀ। ਆ ਲਓ ਰੇਟ, ਆ ਲਓ ਵੀਰ ਜੀ, ਅਠੱਤਰ ਸੌ ਪੰਜਾਹ ਰੁਪਏ ਦੀ ਰੇਂਜ 'ਚ। ਇਹ ਅਠੱਤਰ ਸੌ ਪੰਜਾਹ ਰੁਪਏ ਦਾ ਪੈਣਾ ਜੀ।
ਅੱਛਾ ਜੀ,
ਆ ਚੈੱਕ ਕਰਾਓ ਜੀ, ਆ ਲਓ,
ਇਹਦਾ ਰੈਂਟ ਦੇਖ ਲਓ ਬਾਜ਼ਾਰ 'ਚ ਕਿੰਨਾ ਹੋਊਗਾ,
ਆ ਚੈੱਕ ਕਰੋ। ਆ ਚੋਲੀ ਆ ਗਈ ਇਹਦੀ, ਇਹ ਆ ਗਿਆ ਧੀਮਾਨ ਜੀ ਇਸ ਦਾ ਦੁਪੱਟਾ। ਆ ਚੈੱਕ ਕਰੋ ਵੀ ਅਠੱਤਰ ਸੌ ਪੰਜਾਹ ਰੁਪਏ ਦੀ ਰੇਂਜ 'ਚ ਇਦਾਂ ਦੀ ਡਿਜ਼ਾਈਨਿੰਗ ਤੇ ਇਦਾਂ ਦੀ ਵੈਰਾਈਟੀ ਕਤੇ ਨਹੀਂ ਮਿਲਣੀ ਹੈਗੀ, ਜਿਨ੍ਹਾਂ ਦਾ ਰੈਂਟ ਪੰਦਰਾਂ ਵੀਹ ਵੀਹ ਹਜ਼ਾਰ ਰੁਪਏ ਆਉਣਾ ਜੀ ਆ ਚੀਜ਼ਾਂ ਦਾ। ਉਸ ਤੋਂ ਬਾਅਦ ਆ ਚੈੱਕ ਕਰਾਓ ਜੀ ਅਗਲੀ ਡਿਜ਼ਾਈਨਿੰਗ, ਕੰਮ ਚੈੱਕ ਕਰਾਓ ਧੀਮਾਨ ਜੀ। ਆ ਲਓ, ਆ ਲਓ ਜੀ, ਆ ਕਰਾਓ ਚੈੱਕ ਜੀ ਲਹਿੰਗਾ। ਇਹ ਆ ਦੇਖੋ ਜੀ, ਕੰਮ ਚੈੱਕ ਕਰਾਓ ਇੱਕ ਵਾਰ। ਆ ਲਓ ਜੀ, ਪ੍ਰੋਪਰ ਦੇਖੋ ਜੀ ਕੰਮ, ਬੜਾ ਜ਼ੂਮ ਕਰਕੇ ਦਿਖਾ ਦਿਓ ਜੀ। ਟੋਟਲੀ ਹੈਂਡ ਵਰਕ ਦਾ ਕੰਮ ਹੋਇਆ, ਨਾਲ ਮੋਤੀ ਵਰਕ ਦਾ ਕੰਮ। ਤੇ ਰੇਟ ਕੀ ਰਹਿਣਾ ਇਹਦਾ ਜੀ? ਇਹਨਾਂ ਦਾ ਰੈਂਟ ਹੁੰਦਾ ਜੀ ਪੱਚੀ ਪੱਚੀ ਹਜ਼ਾਰ, ਅਠਾਈ ਅਠਾਈ ਹਜ਼ਾਰ ਰੁਪਏ। ਆ ਚੈੱਕ ਕਰਾਓ ਜੀ, ਇਹ ਪੈਣਾ ਤੁਹਾਨੂੰ ਪੰਦਰਾਂ ਹਜ਼ਾਰ ਇੱਕ ਸੌ ਪੰਜਾਹ ਰੁਪਏ ਦਾ ਲਹਿੰਗਾ ਜੀ। ਆ ਆ ਕਰਾਓ ਚੈੱਕ। ਆ ਮਿਲਨੇ ਆ ਦੁਪੱਟੇ ਇਸ ਤਰ੍ਹਾਂ ਦੇ ਫੈਂਸੀ ਲਹਿੰਗੇ ਦੀ ਵੈਰਾਈਟੀ ਧੀਮਾਨ ਜੀ ਆਪਣੇ ਕੋਲ ਬਹੁਤ ਆ। ਬੜੀ ਭੈਣਾਂ ਦੀ ਡਿਮਾਂਡ ਆ ਰਹੀ ਸੀ ਧੀਮਾਨ ਜੀ, ਆਪਾਂ ਨੇ ਪੰਜਾਹ ਲੱਖ ਦਾ ਲਹਿੰਗਾ ਭਰਤਾ ਆਪਣੀ ਭੈਣਾਂ ਵਾਸਤੇ ਵੀ ਅਠਾਰਾਂ ਸੌ ਤੋਂ ਲੈ ਕੇ ਪੱਚੀ ਹਜ਼ਾਰ, ਤੀਹ ਹਜ਼ਾਰ, ਪੈਂਤੀ ਹਜ਼ਾਰ ਤੱਕ ਜਿੰਨਾ ਮਰਜ਼ੀ ਮਹਿੰਗਾ ਲੈ ਲਓ ਜੀ।
ਜਿੰਨੇ ਮਰਜ਼ੀ। ਫਾਇਦਾ ਕਰਤਾ।
ਆ ਲਓ,
ਹਾਂਜੀ, S K textile ਤੇ ਆ ਜਾਓ ਫਿਰ।
ਆ ਲਓ, ਆ ਚੈੱਕ ਕਰਾਓ ਜੀ। ਆ ਲਓ ਲਹਿੰਗਾ, ਆ ਕਰਾਓ ਚੈੱਕ ਜੀ, ਪੂਰਾ ਵਰਕ ਰਾਜਾ ਰਾਣੀ ਵਾਲਾ ਡਿਜ਼ਾਈਨ ਤਿਆਰ ਕਰਾਇਆ ਜੀ।
ਕਿੰਨਾ ਵਧੀਆ। ਓਏ,
ਆ ਚੈੱਕ ਕਰਾਓ, ਦੁਪੱਟਾ ਚੈੱਕ ਕਰਾਓ ਜੀ। ਆ ਲਓ, ਆ ਚੈੱਕ ਕਰਾਓ ਜੀ ਇਹਦਾ। ਆ ਲਓ, ਉਸ ਤੋਂ ਬਾਅਦ ਚੈੱਕ ਕਰਾਓ ਜੀ ਇਹਦਾ ਦੁਪੱਟਾ। ਆ ਲਓ, ਦੁਪੱਟਾ ਦੇਖੋ ਜੀ ਕਿੰਨਾ ਪਿਆਰਾ ਇਸਦਾ। ਆ ਲਓ, ਸਾਰਾ ਫੋਰ ਸਾਈਡ ਵਰਕ। ਰੇਟ ਪੁੱਤਰ ਜੀ ਇਹਦਾ ਕੀ ਆ? ਬਾਰਾਂ ਹਜ਼ਾਰ ਇੱਕ ਸੌ ਪੰਜਾਹ। ਵੀ ਕੋਈ ਐ ਨਹੀਂ ਵੀ ਤੁੱਕੇ ਨਾਲ ਰੇਟ, ਜਿਹੜਾ ਰੇਟ ਮੈਂ ਦੱਸ ਤੇ ਮਾਰਕੀਟ ਨੂੰ ਅੱਧੇ ਤੋਂ ਅੱਧੇ ਰੇਟਾਂ ਤੇ ਬਜਾਜੀ ਦੇਣੀ ਆ, ਬਹੁਤ ਫਾਇਦੇ ਨਾਲ ਭੈਣਾਂ ਨੂੰ ਆਪਣੀਆਂ ਨੂੰ।
ਇਹਦਾ ਬਾਜ਼ਾਰ 'ਚ ਤਾਂ ਬਹੁਤ ਰੇਟ ਹੈ ਜੀ ਇਹਦਾ,
ਉਹ ਮੈਂ ਕਿਹਾ ਧੀਮਾਨ ਜੀ ਫਾਇਦੇ ਹੀ ਫਾਇਦੇ ਕਰਨੇ ਆਪਣੀ ਭੈਣਾਂ ਦੇ।
ਇੰਨਾ ਤਾਂ ਰੈਂਟ ਲੈ ਲੈਂਦੇ ਨੇ
ਪੈਕ ਵੀ ਦੋ ਪੈਕ। ਆ ਦੇਖੋ ਜੀ, ਕਿਉਂ ਵੈਰਾਈਟੀ ਬਹੁਤ ਆ ਸਾਰੀ ਵੀਡੀਓ। ਆ ਦੇਖੋ ਛੱਤੀ ਪਚਾਨਵੇਂ, ਆ ਚੈੱਕ ਕਰਾਓ ਧੀਮਾਨ ਜੀ। ਆ ਲਓ ਕਿੰਨੇ ਪਿਆਰੇ। ਆ ਦੇਖੋ ਜੀ ਰੈੱਡ ਕਿੰਨਾ ਪ੍ਰੋਪਰ ਹੈਵੀ ਪੀਸ ਆ। ਲਓ, ਸਤਾਰਾਂ ਹਜ਼ਾਰ ਪੰਜ ਸੌ ਪੰਜਾਹ ਰੁਪਏ ਦੀ ਰੇਂਜ ਚ। ਲਓ ਵੀ, ਆ ਲਓ, ਆ ਲੋ, ਟੋਟਲੀ ਵੈਲਵਟ ਦੇ ਵਿੱਚ ਲਹਿੰਗਾ ਚੈੱਕ ਕਰੋ ਜੀ, ਪੂਰਾ heavy, totally totally hand work ਦਾ ਕੰਮ, ਉੱਨੀ ਹਜ਼ਾਰ ਛੇ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ।
ਜੀ।
ਆ ਲੋ, ਮੈਰੂਨ ਕਲਰ ਦੇਖੋ ਜੀ, ਆ ਲੋ, ਸਾਰੇ ਹੈਵੀ ਦੇ ਵਿੱਚ ਆ।
ਹਾਂ,
ਮੈਂ ਤੁਹਾਨੂੰ ਕਿਹਾ ਵੀ ਆਪਾਂ ਨੇ ਪੰਜਾਹ ਲੱਖ ਦਾ ਲਹਿੰਗਾ ਭਰਤਾ, ਆਪਣੀ ਭੈਣਾਂ ਨੂੰ ਕਿਸੇ ਪਾਸੇ ਜਾਣ ਦੀ ਲੋੜ ਨਹੀਂ।
ਲੋੜ ਨਹੀਂ।
ਭਾਵੇਂ ਤੁਸੀਂ ਰੈਡੀਮੇਡ ਸੂਟ ਲੈਣੇ, ਭਾਵੇਂ ਤੁਸੀਂ ਡਰੈਸਾਂ ਲੈਣੀਆਂ, ਭਾਵੇਂ ਤੁਸੀਂ ਲੈਣੇ ਆ ਲਹਿੰਗੇ, ਆ ਚੈੱਕ ਕਰਾਓ, ਇਦਾਂ ਦੀ ਤਿਆਰੀ ਹੋ ਜਾਣੀ ਸਾਰੇ ਪੀਸਾਂ ਦੀ। ਇੱਕ ਹੀ ਰੇਟ ਬੇਟੇ ਬਲੈਕ। ਆ ਲੋ, ਬਹੁਤ ਵੈਰਾਈਟੀ ਅੱਗੇ ਦੇਖੋ ਕਾਪੀ ਦੇ। ਆ ਚੈੱਕ ਕਰਾਓ, ਆ ਲੋ, ਦੇਖੋ ਕਿੰਨੇ ਸੋਹਣੇ ਸੋਹਣੇ ਪੀਸ ਆ ਲੋ, ਕਲਰ ਦੇਖੋ ਜੀ ਕਿੰਨੇ ਪਿਆਰੇ ਪਿਆਰੇ ਆ। ਮੇਰੀਆਂ ਭੈਣਾਂ ਨੂੰ ਕਿਸੇ ਪਾਸੇ ਜਾਣ ਦੀ ਲੋੜ ਨਹੀਂ, ਇੱਕੋ ਛੱਤ ਥੱਲੇ ਤੁਹਾਡੇ ਭਰਾ ਨੇ ਕੱਲ ਨੇ ਸਾਰੀ ਵੈਰਾਈਟੀ ਦੇ ਦੇਣੀ ਆ। ਲੋ, ਜਿਵੇਂ ਵਿਆਹ ਸ਼ਾਦੀ ਆ, ਦੇਖੋ ਜੀ, ਪਿਓਰ ਸ਼ਿਮਰ ਬੇਸ ਦੇ ਉੱਤੇ ਲਹਿੰਗਾ ਚੈੱਕ ਕਰਾਓ ਜੀ, ਕਿੰਨਾ ਪਿਆਰਾ ਵਰਕ ਹੋਇਆ ਪਿਆ। ਦੇਖੋ, ਬਹੁਤ ਸੋਹਣੀਆਂ ਸੋਹਣੀਆਂ ਡਿਜ਼ਾਈਨਿੰਗ ਆ। ਰੇਟ ਮਾਰਕੀਟ ਨਾਲੋਂ ਅੱਧੇ ਨਹੀਂ, ਅੱਧੇ ਤੋਂ ਵੀ ਅੱਧੇ ਰੇਟਾਂ ਦੇ ਵਿਆਜੀ ਦੇਣੀ ਆ। ਭਾਵੇਂ ਲੈ ਲਓ ਲਹਿੰਗੇ, ਭਾਵੇਂ ਲੈ ਲਓ ਤੁਸੀਂ suit, fancy party wear check ਕਰਾ ਜੀ। ਆ ਲਓ, ਬਹੁਤ ਵੈਰਾਈਟੀ ਆ ਗਈ, ਸਾਰੀ ਵੈਰਾਈਟੀ ਇੱਕੋ ਛੱਤ ਥੱਲੇ ਮਿਲ ਜਾਣੀ। ਦੇਖੋ, ਸਾਰਾ ਸੀਜ਼ਨ ਦਾ ਸਟਾਰਟ ਹੋ ਗਿਆ ਜੀ। ਵਧੀਆ ਵਧੀਆ ਡਿਜ਼ਾਈਨਿੰਗ ਆ, ਬਹੁਤ ਪਿਆਰੇ ਪਿਆਰੇ ਫੈਬਰਿਕ ਆ, ਚੈੱਕ ਕਰਾਓ ਜੀ, ਜਿਹਨੂੰ ਕਹਿੰਦੇ ਆ ਗਲਾਸ ਔਰਗੰਜੇ ਦੇ ਉੱਤੇ। ਆ ਲਓ ਧੀਮਾਨ ਜੀ, ਚੈੱਕ ਕਰਾਓ ਧੀਮਾਨ ਜੀ, ਪਿਓਰ ਦੀ ਬਾਟਮ ਪਾੜਾ ਸਿਲਕ ਦੀ, ਪਿਓਰ ਗਲਾਸ ਬੇਸ ਦੇ ਉੱਤੇ ਡਿਜ਼ਾਈਨਿੰਗ, ਨੈਕ ਤੇ ਕੰਮ ਚੈੱਕ ਕਰਾਓ ਜੀ, ਪਿਓਰ ਹੈਂਡ ਵਰਕ ਦਾ ਦੁਪੱਟਾ ਵੀ ਲਵਾਇਆ ਨਾਲ ਗਲਾਸ ਔਰਗੰਜੇ ਦਾ। ਇਹ ਸੂਟ ਦੀ ਕੀਮਤ ਧੀਮਾਨ ਜੀ ਮਾਰਕੀਟ ਦੇ ਵਿੱਚ ਹੋਊਗੀ ਦੋ ਹਜ਼ਾਰ ਪਚਾਨਵੇਂ, ਬਾਈ ਸੌ ਪੰਜਾਹ। ਆਪਾਂ ਨੇ ਸੂਟ ਲਾ ਕੇ ਦੇਣਾ ਸਾਢੇ ਤੇਰਾਂ ਸੌ ਰੁਪਏ ਚ।
ਸਾਢੇ ਤੇਰਾਂ ਸੌ, ਦੋ ਹਜ਼ਾਰ ਵਾਲਾ।
ਵੀ ਕੋਈ ਐ ਨਹੀਂ ਵੀ ਇੱਕ ਆਈਟਮ 'ਚ ਫਾਇਦੇ, ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰੀ ਚੀਜ਼ਾਂ ਨੂੰ ਮਾਰਕੀਟ ਨੂੰ ਅੱਧੇ ਰੇਟਾਂ ਤੋਂ ਦੇਣੀਆਂ ਜੀ। ਆ ਲਓ,
ਫਾਇਦੇ ਹੀ ਫਾਇਦੇ ਹੈ।
ਆ ਲਓ, ਚੈੱਕ ਕਰਾਓ ਜੀ। ਆ ਲਓ, ਬਰਬਰੀ ਬੇਸ ਤੇ ਡਿਜ਼ਾਈਨਿੰਗ ਚੈੱਕ ਕਰਾਓ ਜੀ। ਇਹ ਦੇਖੋ, ਟੋਟਲੀ ਪਫ ਦਾ ਕੰਮ, ਦੁਪੱਟਾ ਬਹੁਤ ਪਿਆਰਾ ਜੀ। ਧੀਮਾਨ ਜੀ, ਰੇਟ ਕੀ ਦੇਣਾ ਆਪਾਂ ਨੇ? ਨੌਂ ਸੌ ਪਚਾਨਵੇਂ ਰੁਪਏ।
ਅੱਛਾ ਜੀ।
ਇਦਾਂ ਦੀਆਂ ਵੈਰਾਈਟੀਆਂ ਲੈਣ ਵਾਸਤੇ ਫਟਾਫਟ ਆਪਣੇ ਸਟੋਰ ਤੇ ਆ ਜਾਓ, S K textile Morinda, main Ludhiana highway, opposite Raj Mahal palace ਦਾ। ਇਦਾਂ ਦੇ ਪਿਓਰ ਨੈਚੁਰਲ ਕਰੇਪ ਦੇ ਉੱਤੇ ਡਿਜ਼ਾਈਨਿੰਗ ਚੌਵੀ ਸੌ ਪਚਾਨਵੇਂ ਰੁਪਏ। ਧੀਮਾਨ ਜੀ, ਚੈੱਕ ਕਰਾ ਦਿਓ ਇੱਕ ਵਾਰ, ਸੇਮ ਮਾਡਲ ਵਾਲਾ ਪੀਸ, ਸੇਮ ਮਾਡਲ ਵਾਲਾ ਪੀਸ, ਪਿਓਰ ਨੈਚੁਰਲ ਕਰੇਪ ਨਾ ਹੋਈ ਤਾਂ ਲੱਖ ਰੁਪਏ ਇਨਾਮ ਆ ਕਾਲੇ ਵੱਲੋਂ। ਆ ਚੈੱਕ ਕਰਾਓ, ਨੈਕ ਦੇ ਵਰਕ, ਘੇਰੇ ਦੇ ਕੰਮ ਚੈੱਕ ਕਰਾਓ ਜੀ, ਕਿੰਨਾ ਸ਼ਾਨਦਾਰ ਆ। ਚੈੱਕ ਕਰਾਓ ਜੀ, ਪਲੱਸ ਬਾਜੂ ਰਹਿਣੇ ਆ ਪੂਰੇ ਹੈਵੀ। ਆ ਲਓ, ਦੁਪੱਟਾ ਚੈੱਕ ਕਰਾਓ ਜੀ, ਪਿਓਰ ਚਨੌਨ ਦਾ। ਰੇਟ ਕੀ ਆ? ਬਾਈ ਸੌ ਪਚਾਨਵੇਂ ਰੁਪਏ। ਬਹੁਤ ਵੈਰਾਈਟੀ ਆ, ਕਿਸੇ ਪਾਸੇ ਜਾਣ ਦੀ ਲੋੜ ਨਹੀਂ, ਇੱਕੋ ਛੱਤ ਥੱਲੇ ਤੁਹਾਨੂੰ ਸਾਰੀਆਂ ਵੈਰਾਈਟੀਆਂ ਮਿਲ ਜਾਣੀਆਂ। ਭਾਵੇਂ ਤੁਸੀਂ ਰੈਡੀਮੇਡ ਸੂਟ ਲੈਣੇ ਆ, ਭਾਵੇਂ ਤੁਸੀਂ ਡਰੈਸਾਂ ਲੈਣੀਆਂ, ਭਾਵੇਂ ਤੁਸੀਂ ਲੈਣੇ ਆ ਲਹਿੰਗੇ। ਬਾਟਮ ਤੇ ਵਰਕ, ਦੁਪੱਟਾ ਪੂਰਾ ਫਰਕਾਬਾਦੀ ਹੈਵੀ। ਰੇਟ ਕੀ ਆ ਜੀ? ਦੋ ਹਜ਼ਾਰ ਪਚਾਨਵੇਂ ਰੁਪਏ।
ਜੀ।
ਆ ਲਓ, ਉਹਦੇ ਬਾਅਦ ਚੈੱਕ ਕਰਾਓ ਜੀ ਅੱਗੇ ਡਿਜ਼ਾਈਨ। ਆ ਲਓ,
ਇਹ ਨਵਾਂ ਡਿਜ਼ਾਈਨ ਹੈ।
ਆ ਲਓ, ਫੁਲਕਾਰੀ ਵਾਲਾ ਡਿਜ਼ਾਈਨ, ਗਲਾਸ ਔਰਗੰਜਾ ਦੇ ਉੱਤੇ ਪ੍ਰੋਪਰ ਹੈਂਡ ਵਰਕ, ਬਾਜੂ ਚੈੱਕ ਕਰਾਓ ਜੀ, ਪਲੱਸ ਰਹੇਗੀ ਬਾਟਮ ਤੇ ਕੰਮ ਫੁਲਕਾਰੀ ਵਾਲਾ। ਕਲਰ ਚੈੱਕ ਕਰਾਓ ਜੀ, ਕਿੰਨੇ ਸੋਹਣੇ ਸੋਹਣੇ ਕਲਰ ਆ, ਚਾਰ ਚਾਰ ਰੰਗਾਂ ਦੀ ਫੈਮਿਲੀ ਆ। ਆ ਲਓ, ਇਹ ਵੀ ਤੁਹਾਨੂੰ ਅਠਾਰਾਂ ਪਚਾਨਵੇਂ, ਉੱਨੀ ਪਚਾਨਵੇਂ ਦੀ ਰੇਂਜ 'ਚ ਬਹੁਤ ਵੈਰਾਈਟੀ ਮਿਲ ਜਾਣੀ ਇੱਕੋ ਛੱਤ ਥੱਲੇ, ਕਿਸੇ ਪਾਸੇ ਜਾਣ ਦੀ ਲੋੜ ਨਹੀਂ। ਫਟਾਫਟ ਆਪਣੇ ਸਟੋਰ ਤੇ ਆ ਜਾਓ, S K textile Morinda, main Ludhiana highway, opposite Rajmahal palace. ਆ ਲਓ, ਪਿਓਰ ਕਰੇਪ ਦੇ ਉੱਤੇ, ਨੈਚੁਰਲ ਕਰੇਪ ਦੇ ਉੱਤੇ ਦਿੱਲੀ ਵਾਲੀ ਡਿਜ਼ਾਈਨਿੰਗ, ਪਿਓਰ ਮੋਡਲ ਦੀ ਬਾਟਮ, ਟੋਟਲੀ ਹੈਂਡ ਵਰਕ ਦਾ ਕੰਮ, ਦੁਪੱਟੇ ਮਿਲਣੇ ਨਾਲ ਹਾਫ ਪਿਓਰ ਦੇ ਦੁਪੱਟੇ। ਆ ਚੈੱਕ ਕਰਾਓ ਜੀ, ਕਿੰਨਾ ਪਿਆਰਾ ਵਰਕ ਹੋਇਆ ਪਿਆ, ਹੈਂਡ ਵਰਕ ਦਾ ਕੰਮ ਦੇਖੋ, ਦੁਪੱਟੇ ਦੇਖੋ ਸਾਰੇ ਡਿਜੀਟਲ ਦੇ ਵਿੱਚ। ਰੇਟ ਕੀ ਆ ਦੀਵਾਨ ਜੀ? ਅਠਾਰਾਂ ਅਠਾਰਾਂ, ਉੱਨੀ ਉੱਨੀ ਸੌ ਦੇ ਮਾਰਕੀਟ ਰੇਟ, ਆਪਣਾ ਰੇਟ ਗਿਆਰਾਂ ਸੌ ਪਚਾਨਵੇਂ ਰੁਪਏ। ਸੋਲੋ ਪੀਸ ਬੁਟੀਕ ਵਾਲਾ। ਹਲੋ, ਪਿਓਰ ਸ਼ਿਮਰ ਵੇਸ ਦੇ ਉੱਤੇ ਬਹੁਤ ਸੋਹਣੀ ਡਿਜ਼ਾਈਨਿੰਗ, ਚੈੱਕ ਕਰਾਓ ਜੀ। ਆਲੋ, ਨੈਕ ਤੇ ਵਰਕ, ਘੇਰੇ ਤੇ ਵਰਕ, ਬਾਜੂ ਚੈੱਕ ਕਰਾਓ ਜੀ, ਬਾਟਮ ਚੈੱਕ ਕਰਾਓ ਬੇਟੇ। ਆ ਲੋ, ਦੁਪੱਟਾ ਚੈੱਕ ਕਰਾਓ ਜੀ ਨਾਲ ਕਿੰਨਾ ਪਿਆਰਾ ਲੱਗਿਆ ਪਿਆ, ਪਿਓਰ ਚਨੌਨ ਦਾ ਦੁਪੱਟਾ। ਤੇ ਰੇਟ ਕੀ ਲਾ ਕੇ ਦੇਣਾ? ਸੋਲੋ ਪੀਸ ਆ ਜੀ ਸਤਾਰਾਂ ਸੌ ਪਚਾਨਵੇਂ ਰੁਪਏ। ਸੇਮ ਮਾਡਲ ਵਾਲਾ ਪੀਸ ਪਿਓਰ ਸ਼ਿਮਰ ਦੇ ਉੱਤੇ ਸਤਾਰਾਂ ਪਚਾਨਵੇਂ। ਇਦਾਂ ਦੀਆਂ ਵੈਰਾਈਟੀਆਂ ਲੈਣ ਵਾਸਤੇ ਫਟਾਫਟ ਆ ਜਾਓ S K textile Morinda, main Ludhiana highway, opposite Rajmahal palace.